ਵੀ ਜਿਹਨੇ ਇੰਟਰਵਿਊ ਕੀਤੀ ਸੀ ਉਹ ਬੰਦਾ ਸੀਨ ਚੋਂ ਪਾਸੇ ਕਿਉਂ ਆ? ਮੈਂ ਸਿੱਧਾ ਕਹਿੰਦਾ, ਜੋਗਿੰਦਰ ਪਟਿਆਲ ਨੂੰ ਕੋਈ ਕਿਉਂ ਨਹੀਂ ਪੁੱਛਦਾ? ਫੋਨ ਮਿਲਣੇ ਜੇਲ੍ਹ ਚੋਂ ਇੱਕ ਡਿਫਰੈਂਟ ਗੱਲ ਹੈਗੀ ਆ, ਉਹ ਕਿਸੇ ਦੀ ਮਿਲੀ ਭੁਗਤ ਨਾਲ ਮਿਲਿਆ ਹੋ ਸਕਦਾ। ਡਿਊਰਿੰਗ ਟਰਾਂਸਪੋਰਟੇਸ਼ਨ ਰੋਕ ਕੇ ਇੱਕ ਇੰਟਰਵਿਊ ਕਰਨੀ, ਇੱਕ ਲੰਮਾ ਸਮਾਂ ਇੰਟਰਵਿਊ ਦਾ ਜਗ੍ਹਾ ਦੇਣੀ, ਉਸ ਟਾਈਮ ਉਹਨੂੰ ਕੋਈ ਹੱਥਕੜੀ ਨਹੀਂ ਹੈਗੀ, ਉਹਦੇ ਲਾਗੇ ਕੋਈ ਪੁਲਿਸ ਵਾਲਾ ਨਹੀਂ ਹੈਗਾ। ਇਹੀ ਆਉਂਦਾ ਵੀ ਇਹ ਇੱਕ ਵੱਡੇ ਪੱਧਰ ਦੇ ਉੱਤੇ ਕੋਈ ਸਟੇਟ ਜਾਂ ਸੈਂਟਰਲ ਏਜੰਸੀਆਂ ਦੀ ਮਿਲੀ ਭੁਗਤ ਦੇ ਨਾਲ ਹੀ ਹੋਇਆ। ਲਾਰੈਂਸ ਬਿਸ਼ਨੋਈ ਨੇ ਕਿਹੜੀ ਸਕਾਈਪ ਆਈਡੀ ਵਰਤੀ ਸੀ, ਉਹ ਕਿਹਨੇ ਲਿੰਕ ਕੀਤੀ ਸੀ, ਉਹਨੂੰ ਫੋਨ ਕਿਹਨੇ ਦਿੱਤਾ ਸੀ?
ਜਦੋਂ ਕੋਈ ਬੰਦਾ ਜੇਲ੍ਹ 'ਚ ਹੁੰਦਾ ਜੀ, ਉਹਦੇ ਵਿੱਚ ਉਹਦਾ ਪੱਖ ਉਹਦਾ ਵਕੀਲ ਰੱਖਦਾ ਜਾਂ ਉਹ ਪੱਤਰਕਾਰਾਂ ਰਾਹੀਂ ਆ ਜਾਂਦਾ?
ਮੈਂ 50 ਬੰਦੇ ਦੱਸ ਦਿੰਦਾ ਜਿਹੜੇ ਆਪਣਾ ਪੱਖ ਦੇਣਾ ਚਾਹੁੰਦੇ ਹੋ, ਜਾਂ ਤਾਂ ਓਪਨ ਕਰ ਦਿਓ ਤੁਸੀਂ ਵੀ ਹਰੇਕ ਬੰਦੇ ਦਾ ਪੱਖ ਸੁਣਿਆ ਜਾਊਗਾ। ਜੇ ਪੋਟਾ ਹੁੰਦਾ ਤੇ ਜੋਗਿੰਦਰ ਪਟਿਆਲ ਅੱਜ ਦੀ ਤਰੀਕ 'ਚ ਪੋਟਾ ਦੇ ਵਿੱਚ ਜੇਲ੍ਹ ਦੇ ਵਿੱਚ ਹੁੰਦਾ।
ਜਦੋਂ ਇਹ ਇੰਟਰਵਿਊ ਨਸ਼ਰ ਹੋਇਆ ਤਾਂ ਬੜੀ ਰੌਲਾ ਪੈ ਗਿਆ। ਰੌਲਾ ਪੈਣ ਤੋਂ ਬਾਅਦ ਪੰਜਾਬ ਦੇ ਡੀਜੀਪੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਬੜੇ ਦਾਅਵੇ ਨਾਲ ਕਿਹਾ ਕਿ ਇਹ ਇੰਟਰਵਿਊ ਪੰਜਾਬ ਤੋਂ ਬਾਹਰ ਹੋਈ ਹੈ। ਤਾਂ ਇਹ ਡੀਜੀਪੀ ਪੰਜਾਬ ਦੀ ਫਿਰ ਹੁਣ ਕੀ ਉਹਨਾਂ ਤੇ, ਮਤਲਬ ਕਿ ਉਹਨਾਂ ਦੀ ਜ਼ਿੰਮੇਵਾਰੀ ਕੀ ਤੈਅ ਹੁੰਦੀ ਹੈ?
ਦੇਖੋ, ਡੀਜੀਪੀ ਪੰਜਾਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਬੀਤੇ 7 ਅਗਸਤ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਅਹਿਮ ਜਿਹੜੀ ਰਿਪੋਰਟ ਹੈ ਉਹ ਓਪਨ ਹੋਈ ਹੈ ਐਸਆਈਟੀ ਦੇ ਵੱਲੋਂ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਇੰਟਰਵਿਊ ਦੇ ਸੰਦਰਭ ਦੇ ਵਿੱਚ। ਲਾਰੈਂਸ ਬਿਸ਼ਨੋਈ ਦੀ ਜਿਹੜੀ ਜੇਲ੍ਹ ਇੰਟਰਵਿਊ ਹੈ, ਅਸੀਂ ਸਾਰੇ ਜਾਣਦੇ ਹਾਂ ਕਿ 2023 ਦੇ ਮਾਰਚ ਮਹੀਨੇ ਦੇ ਵਿੱਚ ਇਹ ਇੰਟਰਵਿਊ ਰਿਲੇ ਹੁੰਦੀ ਹੈ, ਜਦੋਂ ਕਿ ਸਿੱਧੂ ਮੂਸੇਵਾਲਾ ਦੀ ਬਰਸੀ ਮਨਾਈ ਜਾ ਰਹੀ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਉੱਤੇ ਇੱਕ ਕ੍ਰੈਕਡਾਊਨ ਪੰਜਾਬ ਪੁਲਿਸ ਦਾ ਚੱਲ ਰਿਹਾ ਸੀ। ਤਾਂ ਉਦੋਂ ਇੱਕ ਇੰਟਰਵਿਊ ਆਉਂਦੀ ਹੈ, ਤਾਂ ਉਹ ਇੰਟਰਵਿਊ ਦੇ ਉੱਤੇ ਬੀਤੇ ਸਾਲ ਦੇ ਦਸੰਬਰ ਮਹੀਨੇ ਦੇ ਵਿੱਚ ਇੱਕ ਹਾਈ ਕੋਰਟ ਦੇ ਵੱਲੋਂ ਸੁਓ ਮੋਟੋ ਲਿਆ ਜਾਂਦਾ ਇਸ ਗੱਲ ਨੂੰ ਕਹਿ ਕੇ ਕਿ ਜੇਲ੍ਹਾਂ ਦੇ ਵਿੱਚ ਜਿਹੜੀ ਮੋਬਾਈਲ ਫੋਨ ਮਿਲ ਰਹੇ ਨੇ, ਉਹਨਾਂ ਦੇ ਉੱਤੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ। ਉਹ ਗੱਲ ਚੱਲਦੇ ਚੱਲਦੇ ਇਸ ਇੰਟਰਵਿਊ ਤੱਕ ਪੁੱਜਦੀ ਹੈ ਤੇ ਹੁਣ ਅਨੂਪਿੰਦਰ ਗਰੇਵਾਲ, ਜਿਹੜੇ ਕਿ ਹਾਈ ਕੋਰਟ ਦੇ ਜੱਜ ਨੇ, ਉਹਨਾਂ ਦੀ ਆਧਾਰਿਤ ਡੀਬੀ ਦੇ ਵਿੱਚ ਇੱਕ ਐਸਆਈਟੀ ਦੀ ਰਿਪੋਰਟ ਫਾਈਲ ਹੋਈ ਹੈ। ਉਹ ਰਿਪੋਰਟ ਵੀ ਕਾਫੀ ਦੇਰ ਬਾਅਦ ਫਾਈਲ ਹੋਈ ਹੈ ਤੇ ਉਹਦੇ ਵਿੱਚ ਕਿਹਾ ਗਿਆ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੀ ਹੋਈ ਸੀ। ਤਾਂ ਜਦੋਂ ਕਿ ਜਿਸ ਦਿਨ ਇੰਟਰਵਿਊ ਹੋਈ ਸੀ, ਰਿਲੇ ਹੋਈ ਸੀ, ਤਾਂ ਉਸ ਤੋਂ ਹੀ ਉਸੇ ਦਿਨ ਜਾਂ ਉਸ ਤੋਂ ਅਗਲੇ ਦਿਨ ਪੰਜਾਬ ਦੇ ਡੀਜੀਪੀ ਨੇ ਇਹ ਗੱਲ ਕਹੀ ਸੀ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਇੰਟਰਵਿਊ ਪੰਜਾਬ ਤੋਂ ਬਾਹਰ ਹੋਇਆ ਹੈਗਾ। ਉਹਨਾਂ ਨੇ ਕੱਪੜਿਆਂ ਦੀ ਸ਼ਨਾਖਤ ਵੀ ਕਰਾਈ ਸੀ। ਤੇ ਆਪਾਂ ਇਹਨਾਂ ਸਾਰੇ ਨੁਕਤੇ ਤੇ ਗੱਲ ਕਰਦੇ ਹਾਂ ਕਿ ਇਹ ਗੱਲ ਜੇਲ੍ਹ ਪ੍ਰਬੰਧਾਂ ਨਾਲ ਜੁੜੀ ਹੋਈ ਹੈ, ਇਹ ਗੈਂਗਸਟਰਾਂ ਦੇ ਅਪਰਾਧਾਂ ਨਾਲ ਜੁੜੀ ਹੋਈ ਹੈ ਜਾਂ ਇਹਦੇ ਪਿੱਛੇ ਕੋਈ ਹੋਰ ਤਾਕਤਾਂ ਨੇ। ਸਾਡੇ ਨਾਲ ਸੀਨੀਅਰ ਐਡਵੋਕੇਟ ਨੇ ਜਸਪਾਲ ਸਿੰਘ ਜੀ ਮੰਝਪੁਰ। ਅਸੀਂ ਪਹਿਲਾਂ ਵੀ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ ਤੇ ਉਹ ਜੋ ਸਿੱਖ ਸੰਘਰਸ਼ ਦੇ ਵਿੱਚ ਜਿਹੜੇ ਲੋਕ ਸੰਘਰਸ਼ੀ ਨੇ, ਉਹਨਾਂ ਦੇ ਮੁਕੱਦਮੇ ਵੀ ਕਰਦੇ ਨੇ ਤੇ ਹੋਰ ਜਿਹੜੀ ਵੀ ਇਸ ਜਿਹੜੇ UAPA ਦੇ ਅੰਡਰ ਜਿਹੜੇ ਕੇਸਿਸ ਨੇ ਜ਼ਿਆਦਾਤਰ ਉਹ ਉਹਨਾਂ ਦੀ ਦੇਖਦੇ ਨੇ। ਜਗਤਾਰ ਸਿੰਘ ਜੱਗੀ ਜੌਹਲ ਉਹਨਾਂ ਦਾ ਮਾਮਲਾ ਹੋਵੇ ਜਾਂ ਹੋਰ ਮਾਮਲੇ ਹੋਣ, ਤਾਂ ਇਸੇ ਕਰਕੇ ਜੇਲ੍ਹ ਪ੍ਰਬੰਧਾਂ ਨੂੰ ਤੇ ਪੁਲਿਸ ਦੀ ਕਾਰਜਸ਼ੈਲੀ ਨੂੰ ਬਹੁਤ ਨੇੜਿਓਂ ਸਮਝਦੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀ ਵਾਹਿਗੁਰੂ ਖਾਲਸਾ।
ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਇੱਕ ਲਾਇਰ ਹੋ, ਅਸੀਂ ਤਾਂ ਜਰਨਲਿਸਟ ਹਾਂ, ਅਸੀਂ ਤਾਂ ਖਬਰ ਦੇਖਦੇ ਹਾਂ ਜੀ। ਤੁਸੀਂ ਜਦੋਂ ਇੱਕ ਲਾਇਰ ਦੀ ਨਜ਼ਰ 'ਚ, ਤੁਹਾਡਾ ਜੇਲ੍ਹਾਂ 'ਚ ਵੀ ਵਾਬਸਤਾ ਰਹਿੰਦਾ, ਤਾਂ ਇਹ ਜਿਹੜਾ ਸਾਰਾ ਕੁਝ ਹੁਣ ਆਇਆ ਕਿ ਪੰਜਾਬ 'ਚ ਇੰਟਰਵਿਊ ਹੋਈ ਹੈ, ਜਦੋਂ ਇੰਟਰਵਿਊ ਆਈ ਸੀ ਉਦੋਂ ਤੋਂ ਲੈ ਕੇ ਜਿਹੜਾ ਸਾਰਾ ਕੁਝ ਚੱਲਿਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਇੱਕ ਵਕੀਲ ਦੇ ਨਜ਼ਰ ਤੋਂ?
ਦੇਖੋ, ਜਿਹੜੀ ਇੰਟਰਵਿਊ ਵਾਲੀ ਗੱਲ ਆਈ, ਲਾਰੈਂਸ ਦੀ ਜਿਹੜੀ ਇੰਟਰਵਿਊ ਆਈ ਹੈ, ਜਦੋਂ ਪਹਿਲੇ ਦਿਨ ਦੇਖੀ ਸੀ, ਮੇਰੀ ਫਸਟ ਆਬਜ਼ਰਵੇਸ਼ਨ ਸੀ ਵੀ ਇਹ ਖਰੜ CIA ਜਿਹੜਾ ਸਟਾਫ ਹੈਗਾ, ਜਾਂ ਇਹਨੂੰ ਜੁਆਇੰਟ ਇੰਟਰੋਗੇਸ਼ਨ ਸੈਂਟਰ ਵੀ ਕਹਿੰਦੇ ਆ, ਕਿਉਂਕਿ ਮੈਂ ਉੱਥੇ ਇੱਕ ਦੋ ਵਾਰ ਗਿਆ ਹੋਇਆ ਆਪਣੇ ਕਲਾਇੰਟਸ ਨੂੰ ਮਿਲਣ, ਵੈਸੇ ਜੱਗੀ ਜੌਹਲ ਨੂੰ ਮਿਲਣ ਹੀ ਗਿਆ ਸੀ। ਉਦੋਂ ਦੇਖਿਆ ਹੋਇਆ ਵੀ ਇਹ ਉੱਥੋਂ ਦੇ ਕਮਰੇ ਜਿਹੇ ਲੱਗਦੇ ਆ, ਜਿੰਨਾ ਕੁ ਅੰਦਾਜ਼ਾ ਹੁੰਦਾ। ਕਿਉਂਕਿ ਜਿਹੜੀ ਇਹੋ ਜਿਹੀ ਕੋਈ ਫੋਨ ਮਿਲਣੇ ਜੇਲ੍ਹ ਚੋਂ ਇੱਕ ਡਿਫਰੈਂਟ ਗੱਲ ਹੈਗੀ ਆ, ਉਹ ਕਿਸੇ ਦੀ ਮਿਲੀ ਭੁਗਤ ਨਾਲ ਮਿਲਿਆ ਹੋ ਸਕਦਾ। ਜਿਹੜੀ ਇੱਕ ਬੰਦਾ ਟਰਾਂਸਪੋਰਟੇਸ਼ਨ ਦੇ ਦੌਰਾਨ ਜੁਆਇੰਟ ਇੰਟਰੋਗੇਸ਼ਨ ਸੈਂਟਰ 'ਚ ਜਾਂ CIA staff ਦੇ ਵਿੱਚ ਰੱਖਿਆ ਹੋਇਆ, ਉਹਨੂੰ ਇੱਕ ਗਾਰਡ ਲੱਗੀ ਹੋਈ ਆ, ਜਿਹੜੇ ਹਾਈ ਪ੍ਰੋਫਾਈਲ ਕ੍ਰਿਮੀਨਲ ਹੁੰਦੇ ਰਿਕਾਰਡ ਵਾਲੇ ਬੰਦੇ, ਉਹਨਾਂ ਨਾਲ DSP ਜਾਂ SP ਪੱਧਰ ਦਾ ਬੰਦਾ ਲੱਗਿਆ ਹੁੰਦਾ। ਫਿਰ ਡਿਊਰਿੰਗ ਟਰਾਂਸਪੋਰਟੇਸ਼ਨ ਰੋਕ ਕੇ ਇੱਕ ਇੰਟਰਵਿਊ ਕਰਨੀ, ਇੱਕ ਲੰਮਾ ਸਮਾਂ ਇੰਟਰਵਿਊ ਦਾ ਜਗ੍ਹਾ ਦੇਣੀ, ਉਸ ਟਾਈਮ ਉਹਨੂੰ ਕੋਈ ਹੱਥਕੜੀ ਨਹੀਂ ਹੈਗੀ, ਉਹਦੇ ਲਾਗੇ ਕੋਈ ਪੁਲਿਸ ਵਾਲਾ ਨਹੀਂ ਹੈਗਾ। ਤਾਂ ਸੋ ਇਹੀ ਆਉਂਦਾ ਵੀ ਇਹ ਇੱਕ ਵੱਡੇ ਪੱਧਰ ਦੇ ਉੱਤੇ ਕੋਈ ਸਟੇਟ ਜਾਂ ਸੈਂਟਰਲ ਏਜੰਸੀਆਂ ਦੀ ਮਿਲੀ ਭੁਗਤ ਦੇ ਨਾਲ ਹੀ ਹੋਇਆ। ਕੋਈ ਇਹ ਨਹੀਂ ਵੀ ਕਿਸੇ ਇੰਸਪੈਕਟਰ ਨੇ ਜਾਂ ਗਾਰਡ ਵਾਲੇ ਨੇ ਕਰ ਦਿੱਤਾ। ਕੋਈ ਵੀ ਗਾਰਡ ਵਾਲਾ ਇੰਨਾ ਰਿਸਕ ਨਹੀਂ ਲੈਂਦਾ ਆਪਣੇ ਤੌਰ ਦੇ ਉੱਤੇ। ਆਪਣੇ ਤੌਰ ਤੇ ਤਾਂ ਪਾਣੀ ਦੀ ਬੋਤਲ ਵੀ ਫੜਾਉਣੀ ਹੋਵੇ ਤਾਂ ਬਹੁਤ ਜ਼ਿਆਦਾ ਇਤਰਾਜ਼ ਕਰਦੇ ਆ ਉਹ ਵੀ ਤੁਸੀਂ ਪਾਣੀ ਦੀ ਬੋਤਲ ਖੋਲ੍ਹ ਕੇ ਦੋ ਘੁੱਟ ਪੀ ਕੇ ਦਿਓ। ਤੇ ਫੋਨ ਫੜਾਉਣਾ ਤੇ ਫੋਨ ਓਪਨਲੀ ਫੜਾ ਦੇਣਾ ਵੀ ਤੂੰ ਹੁਣ ਘੰਟਾ ਗੱਲਾਂ ਕਰੀ ਜਾ, ਉਹ ਇੱਕ ਵੱਡੇ ਲੈਵਲ ਦੀ ਜਿਹੜੀ ਆ ਉਹ ਦਖਲਅੰਦਾਜ਼ੀ ਤੋਂ ਬਿਨਾਂ ਕੋਈ ਪੁਲਿਸ ਵਾਲਾ ਆਪਣੇ ਤੌਰ ਤੇ ਏਡਾ ਵੱਡਾ ਰਿਸਕ ਨਹੀਂ। ਜਦੋਂ ਉਹਨੂੰ ਲੱਗਦਾ ਹੁੰਦਾ ਵੀ ਕੋਈ ਵੱਡੀ ਪੱਧਰ ਦੀ ਗੱਲ ਹੈਗੀ ਤਾਂ ਉਹ ਫਿਰ ਉਹ ਕਹਿੰਦੇ ਸਾਨੂੰ ਕੀ ਲੱਗੇ, ਜਦੋਂ SSP ਨੇ ਜਾਂ IG ਨੇ ਜਾਂ DG ਜਾਂ ਹੋਮ ਸੈਕਟਰੀ ਲੈਵਲ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ, ਫਿਰ ਛੋਟੇ ਅਫਸਰ ਦੀ ਉਹਦੇ 'ਚ ਕੋਈ ਸੇ ਨਹੀਂ ਰਹਿੰਦੀ। ਤੇ ਜਿਹੜੀ ਇਹ ਇੰਟਰਵਿਊ ਹੈਗੀ, ਮੈਨੂੰ ਇਹ 'ਚ ਕਹਿਣ 'ਚ ਕੋਈ ਹਰਜ ਨਹੀਂ ਹੈਗਾ ਵੀ ਜਿਹਨੇ ਇੰਟਰਵਿਊ ਕੀਤੀ ਸੀ ਉਹ ਬੰਦਾ ਸੀਨ 'ਚੋਂ ਪਾਸੇ ਕਿਉਂ ਆ, ਉਹਨੇ ਕਿਹੜੇ ਨੰਬਰ ਤੋਂ ਕੀਤੀ ਸੀ, ਉਹਦੇ ਕੋਲ ਕਿਹੜਾ ਸਕਾਈਪ ਦੀ ID ਸੀ, ਲਾਰੈਂਸ ਬਿਸ਼ਨੋਈ ਨੇ ਕਿਹੜੀ ਸਕਾਈਪ ID ਵਰਤੀ ਸੀ, ਉਹ ਕਿਹਨੇ ਲਿੰਕ ਕੀਤੀ ਸੀ, ਉਹਨੂੰ ਫੋਨ ਕਿਹਨੇ ਦਿੱਤਾ ਸੀ। ਮੰਨ ਲਓ ਆਪਾਂ ਦੋਨੇ ਜਣੇ ਫੋਨ ਤੇ ਗੱਲ ਕਰ ਰਹੇ ਹਾਂ, ਤੁਹਾਡੇ ਤੇ ਇਤਰਾਜ਼ ਆ, ਮੈਨੂੰ ਕੋਈ ਪੁੱਛੇ ਹੀ ਨਾ ਵੀ ਜਸਪਾਲ ਸਿੰਘ, ਤੂੰ ਸ਼ਮਸ਼ੀਰ ਸਿੰਘ ਨਾਲ ਗੱਲ ਕੀਤੀ ਸੀ, ਤੇ ਉਹ ਦੱਸ ਤੂੰ। ਫਿਰ ਮੈਂ ਸਿੱਧਾ ਕਹਿਣਾ, ਜੋਗਿੰਦਰ ਪਟਿਆਲ ਨੂੰ ਕੋਈ ਕਿਉਂ ਨਹੀਂ ਪੁੱਛਦਾ ਵੀ ਤੇਰਾ ਲਿੰਕ ਕਿਹਨੇ ਕਰਾਇਆ ਸੀ, ਤੂੰ ਫੋਨ ਦਿੱਤਾ ਸੀ, ਤੇਰਾ ਪਹਿਲਾ ਲਿੰਕ ਸੀ, ਤੇਰਾ ਮੌਕੇ ਤੇ ਲਿੰਕ ਕਰਾਇਆ ਜਾਂ ਤੇਰੇ ਤੇ ਕੋਈ ਪ੍ਰੈਸ਼ਰ ਸੀ ਵੀ ਤੂੰ ਇਹਦੀ ਇੰਟਰਵਿਊ ਕਰ, ਜਾਂ ਤੇਰਾ ਅੱਜ ਵੀ ਲਿੰਕ ਹੈਗਾ? ਸੋ ਨਾ ਹਾਈ ਕੋਰਟ ਦੇ ਆਰਡਰ ਦੇ ਵਿੱਚ, ਨਾ ਕੋਈ ਵਕੀਲ, ਨਾ ਕੋਈ ਮੀਡੀਆ ਇਹ ਨਹੀਂ ਕਹਿ ਰਿਹਾ ਵੀ ਜੋਗਿੰਦਰ ਪਟਿਆਲ ਨੂੰ ਪੁੱਛ ਲਓ ਭਾਈ ਵੀ ਤੇਰੀ ਲਾਰੈਂਸ ਦੇ ਨਾਲ ਇੰਟਰਵਿਊ ਕਿਹਨੇ ਫੈਸਿਲਿਟੇਟ ਕੀਤੀ ਸੀ, ਜਾਂ ਤੂੰ ਆਪਣੇ ਲੈਵਲ ਤੇ ਕੀਤੀ ਸੀ, ਜਾਂ ਤੂੰ ਕਿਸੇ ਏਜੰਸੀ ਦੇ ਦਬਾਅ ਥੱਲੇ ਇਹ ਗੱਲ ਕੀਤੀ ਸੀ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਕਿ ਸਾਲ ਬਾਅਦ, 1.5 ਸਾਲ ਬਾਅਦ ਸਿੱਟ ਨੇ ਲਿਆਂਦੀਆਂ, ਤੇ ਪਹਿਲੇ ਦਿਨ ਹੀ ਜੋਗਿੰਦਰ ਪਟਿਆਲ ਨੂੰ ਪੁੱਛ ਲੈਂਦਾ ਡੀਜੀਪੀ ਵੀ ਹਾਂ ਭਾਈ ਤੂੰ ਕਿੱਥੋਂ ਕੀਤੀ ਸੀ ਤੇ ਉਹ ਕਿੱਥੇ ਸੀਗਾ, ਤੇ ਦੂਜੇ ਇੰਟਰਵਿਊ ਤਾਂ ਦੂਜੇ ਦਿਨ ਹੀ ਪਤਾ ਲੱਗ ਜਾਣਾ ਚਾਹੀਦਾ ਸੀਗਾ। ਮੰਨ ਲਓ ਮੈਂ ਵਕੀਲ ਹਾਂ, ਮੈਂ ਭਾਈ ਜਗਤਾਰ ਸਿੰਘ ਹਵਾਰਾ ਜਾਂ ਆਪਣੇ ਕਲਾਇੰਟਸ ਦੇ ਨਾਲ ਵੀਡੀਓ ਕਾਨਫਰੈਂਸਿੰਗ ਮੁਲਾਕਾਤ ਕਰਦਾ ਹੈਗਾ ਤਿਹਾੜ ਜੇਲ੍ਹ। ਹੁਣ ਕਾਫੀ ਚਿਰ ਹੋ ਗਿਆ ਕੀਤੀ ਨਹੀਂ। ਮੈਂ ਉਹਨੂੰ ਰਿਕਾਰਡ ਕਰ ਲਵਾਂ, ਮੈਂ ਰਿਕਾਰਡ ਕਰਕੇ ਉਹ ਜੋ ਬੋਲ ਰਿਹਾ ਜਾਰੀ ਕਰ ਦੇਵਾਂ ਮੀਡੀਆ 'ਚ, ਕੀ ਮੀਡੀਆ ਜਾਂ ਪੁਲਿਸ ਮੇਰੇ ਕੋਲ ਨਹੀਂ ਆਊਗੀ ਵੀ ਤੂੰ ਬਈ ਦੱਸ ਜਗਤਾਰ ਸਿੰਘ ਨਾਲ ਇਹ ਗੱਲ ਕਿਵੇਂ ਬਾਹਰ ਆਈ, ਜਗਤਾਰ ਸਿੰਘ ਹਵਾਰਾ ਕੁਝ ਬੋਲ ਰਿਹਾ? ਚਲੋ ਮੈਂ ਇਹ ਨਹੀਂ ਕੀਤਾ, ਮੈਂ ਫੋਰ ਐਗਜ਼ਾਮਪਲ ਦੱਸ ਰਿਹਾ ਵੀ ਭਾਈ ਜਗਤਾਰ ਸਿੰਘ ਹਵਾਰਾ ਕੁਝ ਬੋਲਣ ਮੇਰੀ ਵੀਸੀ ਮੁਲਾਕਾਤ 'ਚ, ਮੈਂ ਉਹ ਰਿਕਾਰਡ ਕਰਕੇ ਜਾਰੀ ਕਰ ਦੇਵਾਂ ਮੀਡੀਆ 'ਚ, ਤੇ ਮੇਰੇ ਕੋਲ ਕੋਈ ਨਹੀਂ ਆਊਗਾ ਵੀ ਹਾਂ ਬਈ ਤੂੰ ਕਿਵੇਂ ਜਾਰੀ ਕਰ ਰਿਹਾ, ਤੇਰੇ ਕੋਲ ਕਿੱਥੋਂ ਆਈ? ਸੋ ਮੇਰਾ ਸਵਾਲ ਇਹੀ ਆ ਵੀ ਕੋਈ ਵੀ ਮੀਡੀਆ, ਕੋਈ ਵੀ ਡੀਜੀਪੀ, ਕੋਈ ਏਜੰਸੀ, ਕੋਈ ਹਾਈ ਕੋਰਟ, ਜੋਗਿੰਦਰ ਪਟਿਆਲ ਨੂੰ ਪੁੱਛੋ, ਉਹਨੂੰ ਬਿਠਾ ਕੇ ਕੁਰਸੀ ਤੇ ਵੀ ਤੇਰਾ ਕੀ ਲਿੰਕ ਸੀ, ਕਿਵੇਂ ਤੂੰ ਕੀਤੀ ਹੈ। ਸੋ ਇਹ ਅਜੇ ਤੱਕ ਵੀ ਸਵਾਲੀਆ ਚੁਆਨ।
ਹਾਂ, ਤੁਸੀਂ ਮਤਲਬ ਕਿ ਜਿਵੇਂ ਉਹ ਪਾਰਟਿਕੂਲਰ ਜਿਹੜੇ ਜਰਨਲਿਸਟ ਨੇ, ਤੁਸੀਂ ਉਹਨਾਂ ਦੇ ਸਵਾਲ ਚੁੱਕ ਰਹੇ ਹੋ, ਬਟ ਜਦੋਂ ਇਹ ਇੰਟਰਵਿਊ ਰਿਲੀਜ਼ ਹੋਇਆ ਸੀ, ਉਦੋਂ ਵੀ ਇਹ ਰੌਲਾ ਪਿਆ ਸੀ, ਤਾਂ ਉਦੋਂ ਉਹਨਾਂ ਦੇ ਚੈਨਲ ਵੱਲੋਂ ਜਾਂ ਉਹਨਾਂ ਦੇ ਵੱਲੋਂ ਇੱਕ ਟਵੀਟ ਆਇਆ ਸੀਗਾ। ਉਹਨਾਂ ਦਾ ਇਹ ਗੱਲ ਕਹਿਣ ਦੇ ਸੀਗਾ ਕਿ ਅਸੀਂ ਤਾਂ ਉਹਨਾਂ ਦਾ ਪੱਖ ਲੈਣਾ ਸੀ, ਇਨਵੈਸਟੀਗੇਟਿਵ ਜਿਹੜੀ ਜਰਨਲਿਜ਼ਮ ਆ ਉਹਦਾ ਇੱਕ ਪੱਖ ਹੈ ਕਿ ਅਸੀਂ ਉਹਨਾਂ ਦਾ, ਜਦੋਂ ਦੂਜੇ ਪਾਸੇ ਉਹਨਾਂ ਦੇ ਬਾਰੇ ਸਾਰੀ ਗੱਲ ਹੋ ਰਹੀ ਸੀ, ਇੰਟਰਵਿਊ 'ਚ ਵੀ ਇਹੀ ਗੱਲ ਕਹੀ ਗਈ ਹੈ ਵੀ ਤੁਹਾਡੇ ਬਾਰੇ ਬੜਾ ਕੁਝ ਬੋਲਿਆ ਜਾ ਰਿਹਾ, ਵੀ ਤੁਸੀਂ ਆਪਣਾ ਪੱਖ ਦਿਓ। ਤੇ ਜਦੋਂ ਕੋਈ ਬੰਦਾ ਜੇਲ੍ਹ 'ਚ ਹੁੰਦਾ ਜੀ, ਉਹਦੇ ਵਿੱਚ ਉਹਦਾ ਪੱਖ ਉਹਦਾ ਵਕੀਲ ਰੱਖਦਾ ਜਾਂ ਉਹ ਪੱਤਰਕਾਰਾਂ ਰਾਹੀਂ ਲਿਆ ਜਾਂਦਾ?
ਏਦਾਂ ਹੀ ਪੱਖ ਲੈਣੇ ਆ ਤੇ ਬਹੁਤ ਬੰਦੇ ਪੱਖ ਦੇਣ ਨੂੰ ਬੈਠੇ ਆ, ਸਾਰਿਆਂ ਦੇ ਪੱਖ ਲਓ। ਇੱਕ ਬੰਦੇ ਖਾਸ ਆਇਡੈਂਟੀਟੀ ਦਾ ਤੁਸੀਂ ਕਿਉਂ ਪੱਖ ਲੈ ਰਹੇ ਹੋ? ਹੋਰ ਬਹੁਤ ਸਾਰੇ ਬੰਦੇ ਆ, ਮੈਂ 50 ਬੰਦੇ ਦੱਸ ਦਿੰਦਾ ਜਿਹੜੇ ਆਪਣਾ ਪੱਖ ਦੇਣਾ ਚਾਹੁੰਦੇ ਹੋ। ਜਾਂ ਤਾਂ ਓਪਨ ਕਰ ਦਿਓ ਤੁਸੀਂ ਵੀ ਹਰੇਕ ਬੰਦੇ ਦਾ ਪੱਖ ਸੁਣਿਆ ਜਾਊਗਾ। ਇੱਕ ਖਾਸ ਬੰਦੇ ਦਾ ਇੱਕ ਖਾਸ ਮੌਕੇ ਦੇ ਉੱਤੇ ਪੱਖ ਲੈ ਰਹੇ ਹੋ ਤੁਸੀਂ ਤੇ ਉਹਨੂੰ ਇਨਵੈਸਟੀਗੇਟਿੰਗ ਉਹ ਜਰਨਲਿਜ਼ਮ ਕਹਿ ਰਹੇ ਹੋ। ਤੇ ਜੇ ਪੋਟਾ ਹੁੰਦਾ ਤੇ ਹੁਣ ਨੂੰ ਤਾਂ ਪੋਟਾ ਦੇ ਤਹਿਤ ਵੀ ਜਿਹੜਾ ਉਹ ਪੱਤਰਕਾਰਾਂ ਨੂੰ ਵੀ ਪ੍ਰੋਸੀਕਿਊਟ ਕੀਤਾ ਜਾ ਸਕਦਾ ਸੀਗਾ। ਇਹਨਾਂ ਨੇ ਭਾਵੇਂ ਕਦੀ ਕੀਤਾ ਨਹੀਂ ਇਹੋ ਜਿਹੇ ਕਾਲੇ ਕਾਨੂੰਨਾਂ ਦਾ ਵਿਰੋਧ, ਪਰ ਜੇ ਪੋਟਾ ਹੁੰਦਾ ਤੇ ਜੋਗਿੰਦਰ ਪਟਿਆਲ ਅੱਜ ਦੀ ਤਰੀਕ 'ਚ ਪੋਟਾ ਦੇ ਵਿੱਚ ਜੇਲ੍ਹ ਦੇ ਵਿੱਚ ਹੁੰਦਾ। ਤੇ ਪਰ ਪੱਖ ਲੈਣ ਦੀ ਜਿਹੜੀ ਗੱਲ ਹੈ ਕਿ ਫਿਰ ਸਾਰਿਆਂ ਦਾ ਪੱਖ ਲੈਣਾ ਚਾਹੀਦਾ, ਇੱਕ ਬੰਦੇ ਦਾ, ਇੱਕ ਖਾਸ ਕਮਿਊਨਿਟੀ, ਇੱਕ ਖਾਸ ਲਿੰਕ ਦਾ ਨਹੀਂ ਪੱਖ ਲੈਣਾ ਚਾਹੀਦਾ। ਫਿਰ ਸਾਰਿਆਂ ਦਾ ਪੱਖ ਲਓ, ਭਾਈ ਜਗਤਾਰ ਸਿੰਘ ਹਵਾਰਾ ਦਾ ਵੀ ਪੱਖ ਲਓ, ਭਾਈ ਭਿਓਰੇ ਦਾ, ਤਾਰੇ ਦਾ, ਜੱਗੀ ਜੌਹਲ, ਸਾਰੇ ਆਪਣਾ ਪੱਖ ਦੇਣਾ ਚਾਹੁੰਦੇ ਆ, ਸਾਰਿਆਂ ਦਾ ਪੱਖ ਕਿਉਂ ਨਹੀਂ ਲਿਆ ਜਾਂਦਾ? ਫਿਰ ਸਟੇਟ ਖੁੱਲ੍ਹੀ ਛੁੱਟੀ ਦੇਵੇ ਵੀ ਜਿਹਨੇ ਇੰਟਰਵਿਊ ਕੀਤੀ ਸੀ ਉਹ ਬੰਦਾ ਸੀਨ ਚੋਂ ਪਾਸੇ ਕਿਉਂ ਆ?
ਮੈਂ ਸਿੱਧਾ ਕਹਿੰਦਾ, ਜੋਗਿੰਦਰ ਪਟਿਆਲ ਨੂੰ ਕੋਈ ਕਿਉਂ ਨਹੀਂ ਪੁੱਛਦਾ? ਫੋਨ ਮਿਲਣੇ ਜੇਲ੍ਹ ਚੋਂ ਇੱਕ ਡਿਫਰੈਂਟ ਗੱਲ ਹੈਗੀ ਆ, ਉਹ ਕਿਸੇ ਦੀ ਮਿਲੀ ਭੁਗਤ ਨਾਲ ਮਿਲਿਆ ਹੋ ਸਕਦਾ। ਡਿਊਰਿੰਗ ਟਰਾਂਸਪੋਰਟੇਸ਼ਨ ਰੋਕ ਕੇ ਇੱਕ ਇੰਟਰਵਿਊ ਕਰਨੀ, ਇੱਕ ਲੰਮਾ ਸਮਾਂ ਇੰਟਰਵਿਊ ਦਾ ਜਗ੍ਹਾ ਦੇਣੀ, ਉਸ ਟਾਈਮ ਉਹਨੂੰ ਕੋਈ ਹੱਥਕੜੀ ਨਹੀਂ ਹੈਗੀ, ਉਹਦੇ ਲਾਗੇ ਕੋਈ ਪੁਲਿਸ ਵਾਲਾ ਨਹੀਂ ਹੈਗਾ। ਇਹੀ ਆਉਂਦਾ ਵੀ ਇਹ ਇੱਕ ਵੱਡੇ ਪੱਧਰ ਦੇ ਉੱਤੇ ਕੋਈ ਸਟੇਟ ਜਾਂ ਸੈਂਟਰਲ ਏਜੰਸੀਆਂ ਦੀ ਮਿਲੀ ਭੁਗਤ ਦੇ ਨਾਲ ਹੀ ਹੋਇਆ। ਲਾਰੈਂਸ ਬਿਸ਼ਨੋਈ ਨੇ ਕਿਹੜੀ ਸਕਾਈਪ ਆਈਡੀ ਵਰਤੀ ਸੀ, ਉਹ ਕਿਹਨੇ ਲਿੰਕ ਕੀਤੀ ਸੀ, ਉਹਨੂੰ ਫੋਨ ਕਿਹਨੇ ਦਿੱਤਾ ਸੀ?
ਜਦੋਂ ਕੋਈ ਬੰਦਾ ਜੇਲ੍ਹ 'ਚ ਹੁੰਦਾ ਜੀ, ਉਹਦੇ ਵਿੱਚ ਉਹਦਾ ਪੱਖ ਉਹਦਾ ਵਕੀਲ ਰੱਖਦਾ ਜਾਂ ਉਹ ਪੱਤਰਕਾਰਾਂ ਰਾਹੀਂ ਆ ਜਾਂਦਾ?
ਮੈਂ 50 ਬੰਦੇ ਦੱਸ ਦਿੰਦਾ ਜਿਹੜੇ ਆਪਣਾ ਪੱਖ ਦੇਣਾ ਚਾਹੁੰਦੇ ਹੋ, ਜਾਂ ਤਾਂ ਓਪਨ ਕਰ ਦਿਓ ਤੁਸੀਂ ਵੀ ਹਰੇਕ ਬੰਦੇ ਦਾ ਪੱਖ ਸੁਣਿਆ ਜਾਊਗਾ। ਜੇ ਪੋਟਾ ਹੁੰਦਾ ਤੇ ਜੋਗਿੰਦਰ ਪਟਿਆਲ ਅੱਜ ਦੀ ਤਰੀਕ 'ਚ ਪੋਟਾ ਦੇ ਵਿੱਚ ਜੇਲ੍ਹ ਦੇ ਵਿੱਚ ਹੁੰਦਾ।
ਜਦੋਂ ਇਹ ਇੰਟਰਵਿਊ ਨਸ਼ਰ ਹੋਇਆ ਤਾਂ ਬੜੀ ਰੌਲਾ ਪੈ ਗਿਆ। ਰੌਲਾ ਪੈਣ ਤੋਂ ਬਾਅਦ ਪੰਜਾਬ ਦੇ ਡੀਜੀਪੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਬੜੇ ਦਾਅਵੇ ਨਾਲ ਕਿਹਾ ਕਿ ਇਹ ਇੰਟਰਵਿਊ ਪੰਜਾਬ ਤੋਂ ਬਾਹਰ ਹੋਈ ਹੈ। ਤਾਂ ਇਹ ਡੀਜੀਪੀ ਪੰਜਾਬ ਦੀ ਫਿਰ ਹੁਣ ਕੀ ਉਹਨਾਂ ਤੇ, ਮਤਲਬ ਕਿ ਉਹਨਾਂ ਦੀ ਜ਼ਿੰਮੇਵਾਰੀ ਕੀ ਤੈਅ ਹੁੰਦੀ ਹੈ?
ਦੇਖੋ, ਡੀਜੀਪੀ ਪੰਜਾਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਬੀਤੇ 7 ਅਗਸਤ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਅਹਿਮ ਜਿਹੜੀ ਰਿਪੋਰਟ ਹੈ ਉਹ ਓਪਨ ਹੋਈ ਹੈ ਐਸਆਈਟੀ ਦੇ ਵੱਲੋਂ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਇੰਟਰਵਿਊ ਦੇ ਸੰਦਰਭ ਦੇ ਵਿੱਚ। ਲਾਰੈਂਸ ਬਿਸ਼ਨੋਈ ਦੀ ਜਿਹੜੀ ਜੇਲ੍ਹ ਇੰਟਰਵਿਊ ਹੈ, ਅਸੀਂ ਸਾਰੇ ਜਾਣਦੇ ਹਾਂ ਕਿ 2023 ਦੇ ਮਾਰਚ ਮਹੀਨੇ ਦੇ ਵਿੱਚ ਇਹ ਇੰਟਰਵਿਊ ਰਿਲੇ ਹੁੰਦੀ ਹੈ, ਜਦੋਂ ਕਿ ਸਿੱਧੂ ਮੂਸੇਵਾਲਾ ਦੀ ਬਰਸੀ ਮਨਾਈ ਜਾ ਰਹੀ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਉੱਤੇ ਇੱਕ ਕ੍ਰੈਕਡਾਊਨ ਪੰਜਾਬ ਪੁਲਿਸ ਦਾ ਚੱਲ ਰਿਹਾ ਸੀ। ਤਾਂ ਉਦੋਂ ਇੱਕ ਇੰਟਰਵਿਊ ਆਉਂਦੀ ਹੈ, ਤਾਂ ਉਹ ਇੰਟਰਵਿਊ ਦੇ ਉੱਤੇ ਬੀਤੇ ਸਾਲ ਦੇ ਦਸੰਬਰ ਮਹੀਨੇ ਦੇ ਵਿੱਚ ਇੱਕ ਹਾਈ ਕੋਰਟ ਦੇ ਵੱਲੋਂ ਸੁਓ ਮੋਟੋ ਲਿਆ ਜਾਂਦਾ ਇਸ ਗੱਲ ਨੂੰ ਕਹਿ ਕੇ ਕਿ ਜੇਲ੍ਹਾਂ ਦੇ ਵਿੱਚ ਜਿਹੜੀ ਮੋਬਾਈਲ ਫੋਨ ਮਿਲ ਰਹੇ ਨੇ, ਉਹਨਾਂ ਦੇ ਉੱਤੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ। ਉਹ ਗੱਲ ਚੱਲਦੇ ਚੱਲਦੇ ਇਸ ਇੰਟਰਵਿਊ ਤੱਕ ਪੁੱਜਦੀ ਹੈ ਤੇ ਹੁਣ ਅਨੂਪਿੰਦਰ ਗਰੇਵਾਲ, ਜਿਹੜੇ ਕਿ ਹਾਈ ਕੋਰਟ ਦੇ ਜੱਜ ਨੇ, ਉਹਨਾਂ ਦੀ ਅਦਾਲਤ ਡੀਬੀ ਦੇ ਵਿੱਚ ਇੱਕ ਐਸਆਈਟੀ ਦੀ ਰਿਪੋਰਟ ਫਾਈਲ ਹੋਈ ਹੈ। ਉਹ ਰਿਪੋਰਟ ਵੀ ਕਾਫੀ ਦੇਰ ਬਾਅਦ ਫਾਈਲ ਹੋਈ ਹੈ ਤੇ ਉਹਦੇ ਵਿੱਚ ਕਿਹਾ ਗਿਆ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੀ ਹੋਈ ਸੀ। ਤਾਂ ਜਦੋਂ ਕਿ ਜਿਸ ਦਿਨ ਇੰਟਰਵਿਊ ਹੋਈ ਸੀ, ਰਿਲੇ ਹੋਈ ਸੀ, ਤਾਂ ਉਸ ਤੋਂ ਹੀ ਉਸੇ ਦਿਨ ਜਾਂ ਉਸ ਤੋਂ ਅਗਲੇ ਦਿਨ ਪੰਜਾਬ ਦੇ ਡੀਜੀਪੀ ਨੇ ਇਹ ਗੱਲ ਕਹੀ ਸੀ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਇੰਟਰਵਿਊ ਪੰਜਾਬ ਤੋਂ ਬਾਹਰ ਹੋਇਆ ਹੈਗਾ। ਉਹਨਾਂ ਨੇ ਕੱਪੜਿਆਂ ਦੀ ਸ਼ਨਾਖਤ ਵੀ ਕਰਾਈ ਸੀ। ਤੇ ਆਪਾਂ ਇਹਨਾਂ ਸਾਰੇ ਨੁਕਤੇ ਤੇ ਗੱਲ ਕਰਦੇ ਹਾਂ ਕਿ ਇਹ ਗੱਲ ਜੇਲ੍ਹ ਪ੍ਰਬੰਧਾਂ ਨਾਲ ਜੁੜੀ ਹੋਈ ਹੈ, ਇਹ ਗੈਂਗਸਟਰਾਂ ਦੇ ਅਪਰਾਧਾਂ ਨਾਲ ਜੁੜੀ ਹੋਈ ਹੈ ਜਾਂ ਇਹਦੇ ਪਿੱਛੇ ਕੋਈ ਹੋਰ ਤਾਕਤਾਂ ਨੇ। ਸਾਡੇ ਨਾਲ ਸੀਨੀਅਰ ਐਡਵੋਕੇਟ ਨੇ ਜਸਪਾਲ ਸਿੰਘ ਜੀ ਮੰਝਪੁਰ। ਅਸੀਂ ਪਹਿਲਾਂ ਵੀ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ ਤੇ ਉਹ ਜੋ ਸਿੱਖ ਸੰਘਰਸ਼ ਦੇ ਵਿੱਚ ਜਿਹੜੇ ਲੋਕ ਸੰਘਰਸ਼ੀ ਨੇ, ਉਹਨਾਂ ਦੇ ਮੁਕੱਦਮੇ ਵੀ ਕਰਦੇ ਨੇ ਤੇ ਹੋਰ ਜਿਹੜੀ ਵੀ ਇਸ ਜਿਹੜੇ ਯੂਏਪੀਏ ਦੇ ਅੰਡਰ ਜਿਹੜੇ ਕੇਸਿਸ ਨੇ ਜ਼ਿਆਦਾਤਰ ਉਹ ਉਹਨਾਂ ਦੀ ਦੇਖਦੇ ਨੇ। ਜਗਤਾਰ ਸਿੰਘ ਜੱਗੀ ਜੌਹਲ ਉਹਨਾਂ ਦਾ ਮਾਮਲਾ ਹੋਵੇ ਜਾਂ ਹੋਰ ਮਾਮਲੇ ਹੋਣ, ਤਾਂ ਇਸੇ ਕਰਕੇ ਜੇਲ੍ਹ ਪ੍ਰਬੰਧਾਂ ਨੂੰ ਤੇ ਪੁਲਿਸ ਦੀ ਕਾਰਜਸ਼ੈਲੀ ਨੂੰ ਬਹੁਤ ਨੇੜਿਓਂ ਸਮਝਦੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀ ਵਾਹਿਗੁਰੂ ਖਾਲਸਾ।
ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਇੱਕ ਲਾਇਰ ਹੋ, ਅਸੀਂ ਤਾਂ ਜਰਨਲਿਸਟ ਹਾਂ, ਅਸੀਂ ਤਾਂ ਖਬਰ ਦੇਖਦੇ ਹਾਂ ਜੀ। ਤੁਸੀਂ ਜਦੋਂ ਇੱਕ ਲਾਇਰ ਦੀ ਨਜ਼ਰ 'ਚ, ਤੁਹਾਡਾ ਜੇਲ੍ਹਾਂ 'ਚ ਵੀ ਵਾਬਸਤਾ ਰਹਿੰਦਾ, ਤਾਂ ਇਹ ਜਿਹੜਾ ਸਾਰਾ ਕੁਝ ਹੁਣ ਆਇਆ ਕਿ ਪੰਜਾਬ 'ਚ ਇੰਟਰਵਿਊ ਹੋਈ ਹੈ, ਜਦੋਂ ਇੰਟਰਵਿਊ ਆਈ ਸੀ, ਉਦੋਂ ਤੋਂ ਲੈ ਕੇ ਜਿਹੜਾ ਸਾਰਾ ਕੁਝ ਚੱਲਿਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਇੱਕ ਵਕੀਲ ਦੇ ਨਜ਼ਰ ਤੋਂ?
ਦੇਖੋ, ਜਿਹੜੀ ਇੰਟਰਵਿਊ ਵਾਲੀ ਗੱਲ ਆਈ, ਲਾਰੈਂਸ ਦੀ ਜਿਹੜੀ ਇੰਟਰਵਿਊ ਆਈ ਹੈ, ਜਦੋਂ ਪਹਿਲੇ ਦਿਨ ਦੇਖੀ ਸੀ, ਮੇਰੀ ਫਸਟ ਆਬਜ਼ਰਵੇਸ਼ਨ ਸੀ ਵੀ ਇਹ ਖਰੜ ਸੀਆਈਏ ਜਿਹੜਾ ਸਟਾਫ ਹੈਗਾ, ਜਾਂ ਇਹਨੂੰ ਜੁਆਇੰਟ ਇੰਟਰੋਗੇਸ਼ਨ ਸੈਂਟਰ ਵੀ ਕਹਿੰਦੇ ਆ, ਕਿਉਂਕਿ ਮੈਂ ਉੱਥੇ ਇੱਕ ਦੋ ਵਾਰ ਗਿਆ ਹੋਇਆ ਆਪਣੇ ਕਲਾਇੰਟਸ ਨੂੰ ਮਿਲਣ, ਵੈਸੇ ਜੱਗੀ ਜੌਹਲ ਨੂੰ ਮਿਲਣ ਹੀ ਗਿਆ ਸੀ। ਉਦੋਂ ਦੇਖਿਆ ਹੋਇਆ ਵੀ ਇਹ ਉੱਥੋਂ ਦੇ ਕਮਰੇ ਜਿਹੇ ਲੱਗਦੇ ਆ, ਜਿੰਨਾ ਕੁ ਅੰਦਾਜ਼ਾ ਹੁੰਦਾ। ਕਿਉਂਕਿ ਜਿਹੜੀ ਇਹੋ ਜਿਹੀ ਕੋਈ ਫੋਨ ਮਿਲਣੇ ਜੇਲ੍ਹ ਚੋਂ ਇੱਕ ਡਿਫਰੈਂਟ ਗੱਲ ਹੈਗੀ ਆ, ਉਹ ਕਿਸੇ ਦੀ ਮਿਲੀ ਭੁਗਤ ਨਾਲ ਮਿਲਿਆ ਹੋ ਸਕਦਾ। ਜਿਹੜੀ ਇੱਕ ਬੰਦਾ ਟਰਾਂਸਪੋਰਟੇਸ਼ਨ ਦੇ ਦੌਰਾਨ ਜੁਆਇੰਟ ਇੰਟਰੋਗੇਸ਼ਨ ਸੈਂਟਰ 'ਚ ਜਾਂ ਸੀਆਈਏ ਸਟਾਫ ਦੇ ਵਿੱਚ ਰੱਖਿਆ ਹੋਇਆ, ਉਹਨੂੰ ਇੱਕ ਗਾਰਡ ਲੱਗੀ ਹੋਈ ਆ, ਜਿਹੜੇ ਹਾਈ ਪ੍ਰੋਫਾਈਲ ਕ੍ਰਿਮੀਨਲ ਹੁੰਦੇ ਰਿਕਾਰਡ ਵਾਲੇ ਬੰਦੇ, ਉਹਨਾਂ ਦਾ ਡੀਐਸਪੀ ਜਾਂ ਐਸਪੀ ਪੱਧਰ ਦਾ ਬੰਦਾ ਲੱਗਿਆ ਹੁੰਦਾ। ਫਿਰ ਡਿਊਰਿੰਗ ਟਰਾਂਸਪੋਰਟੇਸ਼ਨ ਰੋਕ ਕੇ ਇੱਕ ਇੰਟਰਵਿਊ ਕਰਨੀ, ਇੱਕ ਲੰਮਾ ਸਮਾਂ ਇੰਟਰਵਿਊ ਦਾ ਜਗ੍ਹਾ ਦੇਣੀ, ਉਸ ਟਾਈਮ ਉਹਨੂੰ ਕੋਈ ਹੱਥਕੜੀ ਨਹੀਂ ਹੈਗੀ, ਉਹਦੇ ਲਾਗੇ ਕੋਈ ਪੁਲਿਸ ਵਾਲਾ ਨਹੀਂ ਹੈਗਾ। ਤਾਂ ਸੋ ਇਹੀ ਆਉਂਦਾ ਵੀ ਇਹ ਇੱਕ ਵੱਡੇ ਪੱਧਰ ਦੇ ਉੱਤੇ ਕੋਈ ਸਟੇਟ ਜਾਂ ਸੈਂਟਰਲ ਏਜੰਸੀਆਂ ਦੀ ਮਿਲੀ ਭੁਗਤ ਦੇ ਨਾਲ ਹੀ ਹੋਇਆ। ਕੋਈ ਇਹ ਨਹੀਂ ਵੀ ਕਿਸੇ ਇੰਸਪੈਕਟਰ ਨੇ ਜਾਂ ਗਾਰਡ ਵਾਲੇ ਨੇ ਕਰ ਦਿੱਤਾ। ਕੋਈ ਵੀ ਗਾਰਡ ਵਾਲਾ ਇੰਨਾ ਰਿਸਕ ਨਹੀਂ ਲੈਂਦਾ ਆਪਣੇ ਤੌਰ ਦੇ ਉੱਤੇ। ਆਪਣੇ ਤੌਰ ਤੇ ਤਾਂ ਪਾਣੀ ਦੀ ਬੋਤਲ ਵੀ ਫੜਾਉਣੀ ਹੋਵੇ ਤਾਂ ਬਹੁਤ ਜ਼ਿਆਦਾ ਇਤਰਾਜ਼ ਕਰਦੇ ਆ ਉਹ ਵੀ ਤੁਸੀਂ ਪਾਣੀ ਦੀ ਬੋਤਲ ਖੋਲ੍ਹ ਕੇ ਦੋ ਘੁੱਟ ਪੀ ਕੇ ਦਿਓ। ਤੇ ਫੋਨ ਫੜਾਉਣਾ ਤੇ ਫੋਨ ਓਪਨਲੀ ਫੜਾ ਦੇਣਾ ਵੀ ਤੂੰ ਹੁਣ ਘੰਟਾ ਗੱਲਾਂ ਕਰੀ ਜਾ, ਉਹ ਇੱਕ ਵੱਡੇ ਲੈਵਲ ਦੀ ਜਿਹੜੀ ਆ ਉਹ ਦਖਲਅੰਦਾਜ਼ੀ ਤੋਂ ਬਿਨਾਂ ਕੋਈ ਪੁਲਿਸ ਵਾਲਾ ਆਪਣੇ ਤੌਰ ਤੇ ਏਡਾ ਵੱਡਾ ਰਿਸਕ ਨਹੀਂ। ਜਦੋਂ ਉਹਨੂੰ ਲੱਗਦਾ ਹੁੰਦਾ ਵੀ ਕੋਈ ਵੱਡੀ ਪੱਧਰ ਦੀ ਗੱਲ ਹੈਗੀ ਤਾਂ ਉਹ ਫਿਰ ਉਹ ਕਹਿੰਦੇ ਸਾਨੂੰ ਕੀ ਲੱਗੇ, ਜਦੋਂ ਐਸਐਸਪੀ ਨੇ ਜਾਂ ਆਈਜੀ ਨੇ ਜਾਂ ਡੀਜੀ ਜਾਂ ਹੋਮ ਸੈਕਟਰੀ ਲੈਵਲ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ, ਫਿਰ ਛੋਟੇ ਅਫਸਰ ਦੀ ਉਹਦੇ 'ਚ ਕੋਈ ਸੇ ਨਹੀਂ ਰਹਿੰਦੀ। ਤੇ ਜਿਹੜੀ ਇਹ ਇੰਟਰਵਿਊ ਹੈਗੀ, ਮੈਨੂੰ ਇਹ 'ਚ ਕਹਿਣ 'ਚ ਕੋਈ ਹਰਜ ਨਹੀਂ ਹੈਗਾ ਵੀ ਜਿਹਨੇ ਇੰਟਰਵਿਊ ਕੀਤੀ ਸੀ ਉਹ ਬੰਦਾ ਸੀਨ 'ਚੋਂ ਪਾਸੇ ਕਿਉਂ ਆ? ਉਹਨੇ ਕਿਹੜੇ ਨੰਬਰ ਤੋਂ ਕੀਤੀ ਸੀ? ਉਹਦੇ ਕੋਲ ਕਿਹੜਾ ਸਕਾਈਪ ਦੀ ਆਈਡੀ ਸੀ? ਲਾਰੈਂਸ ਬਿਸ਼ਨੋਈ ਨੇ ਕਿਹੜੀ ਸਕਾਈਪ ਆਈਡੀ ਵਰਤੀ ਸੀ? ਉਹ ਕਿਹਨੇ ਲਿੰਕ ਕੀਤੀ ਸੀ? ਉਹਨੂੰ ਫੋਨ ਕਿਹਨੇ ਦਿੱਤਾ ਸੀ? ਮੰਨ ਲਓ ਆਪਾਂ ਦੋਨੇ ਜਣੇ ਫੋਨ ਤੇ ਗੱਲ ਕਰ ਰਹੇ ਹਾਂ, ਤੁਹਾਡੇ ਤੇ ਇਤਰਾਜ਼ ਆ, ਮੈਨੂੰ ਕੋਈ ਪੁੱਛੇ ਹੀ ਨਾ ਵੀ ਜਸਪਾਲ ਸਿੰਘ, ਤੂੰ ਸ਼ਮਸ਼ੀਰ ਸਿੰਘ ਨਾਲ ਗੱਲ ਕੀਤੀ ਸੀ ਤੇ ਉਹ ਦੱਸ ਤੂੰ। ਫਿਰ ਮੈਂ ਸਿੱਧਾ ਕਹਿਣਾ, ਜੋਗਿੰਦਰ ਪਟਿਆਲ ਨੂੰ ਕੋਈ ਨਹੀਂ ਪੁੱਛਦਾ ਵੀ ਤੇਰਾ ਲਿੰਕ ਕਿਹਨੇ ਕਰਾਇਆ ਸੀ, ਤੂੰ ਫੋਨ ਦਿੱਤਾ ਸੀ, ਤੇਰਾ ਪਹਿਲਾ ਲਿੰਕ ਸੀ, ਤੇਰਾ ਮੌਕੇ ਤੇ ਲਿੰਕ ਕਰਾਇਆ ਜਾਂ ਤੇਰੇ ਤੇ ਕੋਈ ਪ੍ਰੈਸ਼ਰ ਸੀ ਵੀ ਤੂੰ ਇਹਦੀ ਇੰਟਰਵਿਊ ਕਰ, ਜਾਂ ਤੇਰਾ ਅੱਜ ਵੀ ਲਿੰਕ ਹੈਗਾ। ਸੋ ਨਾ ਹਾਈ ਕੋਰਟ ਦੇ ਆਰਡਰ ਦੇ ਵਿੱਚ, ਨਾ ਕੋਈ ਵਕੀਲ, ਨਾ ਕੋਈ ਮੀਡੀਆ ਇਹ ਨਹੀਂ ਕਹਿ ਰਿਹਾ ਵੀ ਜੋਗਿੰਦਰ ਪਟਿਆਲ ਨੂੰ ਪੁੱਛ ਲਓ ਭਾਈ ਵੀ ਤੇਰੀ ਲਾਰੈਂਸ ਦੇ ਨਾਲ ਇੰਟਰਵਿਊ ਕਿਹਨੇ ਫੈਸਿਲਿਟੇਟ ਕੀਤੀ ਸੀ, ਜਾਂ ਤੂੰ ਆਪਣੇ ਲੈਵਲ ਤੇ ਕੀਤੀ ਸੀ, ਜਾਂ ਤੂੰ ਕਿਸੇ ਏਜੰਸੀ ਦੇ ਦਬਾਅ ਥੱਲੇ ਇਹ ਗੱਲ ਕੀਤੀ ਸੀ? ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਕਿ ਸਾਲ ਬਾਅਦ, 1.5 ਸਾਲ ਬਾਅਦ ਸਿੱਟ ਨੇ ਲਿਆਂਦੀਆਂ, ਤੇ ਪਹਿਲੇ ਦਿਨ ਹੀ ਜਗਵਿੰਦਰ ਪਟਿਆਲ ਨੂੰ ਪੁੱਛ ਲੈਂਦਾ ਡੀਜੀਪੀ ਵੀ ਹਾਂ ਭਾਈ ਤੂੰ ਕਿੱਥੋਂ ਕੀਤੀ ਸੀ ਤੇ ਉਹ ਕਿੱਥੇ ਸੀਗਾ, ਤੇ ਦੂਜੇ ਇੰਟਰਵਿਊ ਤਾਂ ਦੂਜੇ ਦਿਨ ਹੀ ਪਤਾ ਲੱਗ ਜਾਣਾ ਚਾਹੀਦਾ ਸੀਗਾ। ਮੰਨ ਲਓ ਮੈਂ ਵਕੀਲ ਹਾਂ, ਮੈਂ ਭਾਈ ਜਗਤਾਰ ਸਿੰਘ ਹਵਾਰਾ ਜਾਂ ਆਪਣੇ ਕਲਾਇੰਟਸ ਦੇ ਨਾਲ ਵੀਡੀਓ ਕਾਨਫਰੈਂਸਿੰਗ ਮੁਲਾਕਾਤ ਕਰਦਾ ਹੈਗਾ ਤਿਹਾੜ ਜੇਲ੍ਹ। ਹੁਣ ਕਾਫੀ ਚਿਰ ਹੋ ਗਿਆ ਕੀਤੀ ਨਹੀਂ। ਮੈਂ ਉਹਨੂੰ ਰਿਕਾਰਡ ਕਰ ਲਵਾਂ, ਮੈਂ ਰਿਕਾਰਡ ਕਰਕੇ ਉਹ ਜੋ ਬੋਲ ਰਿਹਾ ਜਾਰੀ ਕਰ ਦੇਵਾਂ ਮੀਡੀਆ 'ਚ, ਕੀ ਮੀਡੀਆ ਜਾਂ ਪੁਲਿਸ ਮੇਰੇ ਕੋਲ ਨਹੀਂ ਆਊਗੀ ਵੀ ਤੂੰ ਬਈ ਦੱਸ ਜਗਤਾਰ ਸਿੰਘ ਨਾਲ ਇਹ ਗੱਲ ਕਿਵੇਂ ਬਾਹਰ ਆਈ, ਜਗਤਾਰ ਸਿੰਘ ਹਵਾਰਾ ਕੁਝ ਬੋਲ ਰਿਹਾ? ਚਲੋ ਮੈਂ ਇਹ ਨਹੀਂ ਕੀਤਾ, ਮੈਂ ਫੋਰ ਐਗਜ਼ਾਮਪਲ ਦੱਸ ਰਿਹਾ ਵੀ ਭਾਈ ਜਗਤਾਰ ਸਿੰਘ ਹਵਾਰਾ ਕੁਝ ਬੋਲਣ ਮੇਰੀ ਵੀਸੀ ਮੁਲਾਕਾਤ 'ਚ, ਮੈਂ ਉਹ ਰਿਕਾਰਡ ਕਰਕੇ ਜਾਰੀ ਕਰ ਦੇਵਾਂ ਮੀਡੀਆ 'ਚ, ਤੇ ਮੇਰੇ ਕੋਲ ਕੋਈ ਨਹੀਂ ਆਊਗਾ ਵੀ ਹਾਂ ਬਈ ਤੂੰ ਕਿਵੇਂ ਜਾਰੀ ਕਰ ਰਿਹਾ, ਤੇਰੇ ਕੋਲ ਕਿੱਥੋਂ ਆਈ? ਸੋ ਮੇਰਾ ਸਵਾਲ ਇਹੀ ਆ ਵੀ ਕੋਈ ਵੀ ਮੀਡੀਆ, ਕੋਈ ਵੀ ਡੀਜੀਪੀ, ਕੋਈ ਏਜੰਸੀ, ਕੋਈ ਹਾਈ ਕੋਰਟ, ਜਗਵਿੰਦਰ ਪਟਿਆਲ ਨੂੰ ਪੁੱਛੋ, ਉਹਨੂੰ ਬਿਠਾ ਕੇ ਕੁਰਸੀ ਤੇ ਵੀ ਤੇਰਾ ਕੀ ਲਿੰਕ ਸੀ, ਕਿਵੇਂ ਤੂੰ ਕੀਤੀ ਹੈ। ਸੋ ਇਹ ਅਜੇ ਤੱਕ ਵੀ ਸਵਾਲੀਆ
ਹਾਂ, ਤੁਸੀਂ ਮਤਲਬ ਕਿ ਜਿਵੇਂ ਉਹ ਪਾਰਟਿਕੂਲਰ ਜਿਹੜੇ ਜਰਨਲਿਸਟ ਨੇ, ਤੁਸੀਂ ਉਹਨਾਂ ਦੇ ਸਵਾਲ ਚੁੱਕ ਰਹੇ ਹੋ, ਬਟ ਜਦੋਂ ਇਹ ਇੰਟਰਵਿਊ ਰਿਲੀਜ਼ ਹੋਇਆ ਸੀ, ਉਦੋਂ ਵੀ ਇਹ ਰੌਲਾ ਪਿਆ ਸੀ, ਤਾਂ ਉਦੋਂ ਉਹਨਾਂ ਦੇ ਚੈਨਲ ਵੱਲੋਂ ਜਾਂ ਉਹਨਾਂ ਦੇ ਵੱਲੋਂ ਇੱਕ ਟਵੀਟ ਆਇਆ ਸੀਗਾ। ਉਹਨਾਂ ਦਾ ਇਹ ਗੱਲ ਕਹਿਣ ਦੇ ਸੀਗਾ ਕਿ ਅਸੀਂ ਤਾਂ ਉਹਨਾਂ ਦਾ ਪੱਖ ਲੈਣਾ ਸੀ, ਇਨਵੈਸਟੀਗੇਟਿਵ ਜਿਹੜੀ ਜਰਨਲਿਜ਼ਮ ਆ ਉਹਦਾ ਇੱਕ ਪੱਖ ਹੈ ਕਿ ਅਸੀਂ ਉਹਨਾਂ ਦਾ ਜਦੋਂ ਦੂਜੇ ਪਾਸੇ ਉਹਨਾਂ ਦੇ ਬਾਰੇ ਸਾਰੀ ਗੱਲ ਹੋ ਰਹੀ ਸੀ, ਇੰਟਰਵਿਊ 'ਚ ਵੀ ਇਹੀ ਗੱਲ ਕਹੀ ਗਈ ਹੈ ਵੀ ਤੁਹਾਡੇ ਬਾਰੇ ਬੜਾ ਕੁਝ ਬੋਲਿਆ ਜਾ ਰਿਹਾ, ਵੀ ਤੁਸੀਂ ਆਪਣਾ ਪੱਖ ਦਿਓ। ਤੇ ਜਦੋਂ ਕੋਈ ਬੰਦਾ ਜੇਲ੍ਹ 'ਚ ਹੁੰਦਾ ਜੀ, ਉਹਦੇ ਵਿੱਚ ਉਹਦਾ ਪੱਖ ਉਹਦਾ ਵਕੀਲ ਰੱਖਦਾ ਜਾਂ ਉਹ ਪੱਤਰਕਾਰਾਂ ਰਾਹੀਂ ਲਿਆ ਜਾਂਦਾ?
ਏਦਾਂ ਹੀ ਪੱਖ ਲੈਣੇ ਆ ਤੇ ਬਹੁਤ ਬੰਦੇ ਪੱਖ ਦੇਣ ਨੂੰ ਬੈਠੇ ਆ, ਸਾਰਿਆਂ ਦੇ ਪੱਖ ਲਓ, ਇੱਕ ਬੰਦੇ ਖਾਸ ਆਇਡੈਂਟੀਟੀ ਦਾ ਤੁਸੀਂ ਕਿਉਂ ਪੱਖ ਲੈ ਰਹੇ ਹੋ? ਹੋਰ ਬਹੁਤ ਸਾਰੇ ਬੰਦੇ ਆ, ਮੈਂ 50 ਬੰਦੇ ਦੱਸ ਦਿੰਦਾ ਜਿਹੜੇ ਆਪਣਾ ਪੱਖ ਦੇਣਾ ਚਾਹੁੰਦੇ ਹੋ। ਜਾਂ ਤਾਂ ਓਪਨ ਕਰ ਦਿਓ ਤੁਸੀਂ ਵੀ ਹਰੇਕ ਬੰਦੇ ਦਾ ਪੱਖ ਸੁਣਿਆ ਜਾਊਗਾ। ਇੱਕ ਖਾਸ ਬੰਦੇ ਦਾ ਇੱਕ ਖਾਸ ਮੌਕੇ ਦੇ ਉੱਤੇ ਪੱਖ ਲੈ ਰਹੇ ਹੋ ਤੁਸੀਂ ਤੇ ਉਹਨੂੰ ਇਨਵੈਸਟੀਗੇਟਿੰਗ ਉਹ ਜਰਨਲਿਜ਼ਮ ਕਹਿ ਰਹੇ ਹੋ। ਤੇ ਜੇ ਪੋਟਾ ਹੁੰਦਾ ਤੇ ਹੁਣ ਨੂੰ ਤਾਂ ਪੋਟਾ ਦੇ ਤਹਿਤ ਵੀ ਜਿਹੜਾ ਉਹ ਪੱਤਰਕਾਰਾਂ ਨੂੰ ਵੀ ਪ੍ਰੋਸੀਕਿਊਟ ਕੀਤਾ ਜਾ ਸਕਦਾ ਸੀਗਾ। ਇਹਨਾਂ ਨੇ ਭਾਵੇਂ ਕਦੀ ਕੀਤਾ ਨਹੀਂ ਇਹੋ ਜਿਹੇ ਕਾਲੇ ਕਾਨੂੰਨਾਂ ਦਾ ਵਿਰੋਧ, ਪਰ ਜੇ ਪੋਟਾ ਹੁੰਦਾ ਤੇ ਜਗਵਿੰਦਰ ਪਟਿਆਲ ਅੱਜ ਦੀ ਤਰੀਕ 'ਚ ਪੋਟਾ ਦੇ ਵਿੱਚ ਜੇਲ੍ਹ ਦੇ ਵਿੱਚ ਹੁੰਦਾ। ਤੇ ਪਰ ਪੱਖ ਲੈਣ ਦੀ ਜਿਹੜੀ ਗੱਲ ਹੈ ਕਿ ਫਿਰ ਸਾਰਿਆਂ ਦਾ ਪੱਖ ਲੈਣਾ ਚਾਹੀਦਾ, ਇੱਕ ਬੰਦੇ ਦਾ, ਇੱਕ ਖਾਸ ਕਮਿਊਨਿਟੀ, ਇੱਕ ਖਾਸ ਲਿੰਕ ਦਾ ਨਹੀਂ ਪੱਖ ਲੈਣਾ ਚਾਹੀਦਾ। ਫਿਰ ਸਾਰਿਆਂ ਦਾ ਪੱਖ ਲਓ, ਭਾਈ ਜਗਤਾਰ ਸਿੰਘ ਹਵਾਰਾ ਦਾ ਵੀ ਪੱਖ ਲਓ, ਭਾਈ ਭਿਓਰੇ ਦਾ, ਤਾਰੇ ਦਾ, ਜੱਗੀ ਜੌਹਲ, ਸਾਰੇ ਆਪਣਾ ਪੱਖ ਦੇਣਾ ਚਾਹੁੰਦੇ ਆ, ਸਾਰਿਆਂ ਦਾ ਪੱਖ ਕਿਉਂ ਨਹੀਂ ਲਿਆ ਜਾਂਦਾ? ਫਿਰ ਸਟੇਟ ਖੁੱਲ੍ਹੀ ਛੁੱਟੀ ਦੇਵੇ ਵੀ ਜਿਹਨੇ ਇੰਟਰਵਿਊ ਕੀਤੀ ਸੀ ਉਹ ਬੰਦਾ ਸੀਨ ਚੋਂ ਪਾਸੇ ਕਿਉਂ ਆ? ਮੈਂ ਸਿੱਧਾ ਕਹਿੰਦਾ, ਜੋਗਿੰਦਰ ਪਟਿਆਲ ਨੂੰ ਕੋਈ ਕਿਉਂ ਨਹੀਂ ਪੁੱਛਦਾ? ਫੋਨ ਮਿਲਣੇ ਜੇਲ੍ਹ ਚੋਂ ਇੱਕ ਡਿਫਰੈਂਟ ਗੱਲ ਹੈਗੀ ਆ, ਉਹ ਕਿਸੇ ਦੀ ਮਿਲੀ ਭੁਗਤ ਨਾਲ ਮਿਲਿਆ ਹੋ ਸਕਦਾ। ਡਿਊਰਿੰਗ ਟਰਾਂਸਪੋਰਟੇਸ਼ਨ ਰੋਕ ਕੇ ਇੱਕ ਇੰਟਰਵਿਊ ਕਰਨੀ, ਇੱਕ ਲੰਮਾ ਸਮਾਂ ਇੰਟਰਵਿਊ ਦਾ ਜਗ੍ਹਾ ਦੇਣੀ, ਉਸ ਟਾਈਮ ਉਹਨੂੰ ਕੋਈ ਹੱਥਕੜੀ ਨਹੀਂ ਹੈਗੀ, ਉਹਦੇ ਲਾਗੇ ਕੋਈ ਪੁਲਿਸ ਵਾਲਾ ਨਹੀਂ ਹੈਗਾ। ਇਹੀ ਆਉਂਦਾ ਵੀ ਇਹ ਇੱਕ ਵੱਡੇ ਪੱਧਰ ਦੇ ਉੱਤੇ ਕੋਈ ਸਟੇਟ ਜਾਂ ਸੈਂਟਰਲ ਏਜੰਸੀਆਂ ਦੀ ਮਿਲੀ ਭੁਗਤ ਦੇ ਨਾਲ ਹੀ ਹੋਇਆ। ਲਾਰੈਂਸ ਬਿਸ਼ਨੋਈ ਨੇ ਕਿਹੜੀ ਸਕਾਈਪ ਆਈਡੀ ਵਰਤੀ ਸੀ, ਉਹ ਕਿਹਨੇ ਲਿੰਕ ਕੀਤੀ ਸੀ, ਉਹਨੂੰ ਫੋਨ ਕਿਹਨੇ ਦਿੱਤਾ ਸੀ?
ਜਦੋਂ ਕੋਈ ਬੰਦਾ ਜੇਲ੍ਹ 'ਚ ਹੁੰਦਾ ਜੀ, ਉਹਦੇ ਵਿੱਚ ਉਹਦਾ ਪੱਖ ਉਹਦਾ ਵਕੀਲ ਰੱਖਦਾ ਜਾਂ ਉਹ ਪੱਤਰਕਾਰਾਂ ਰਾਹੀਂ ਆ ਜਾਂਦਾ?
ਮੈਂ 50 ਬੰਦੇ ਦੱਸ ਦਿੰਦਾ ਜਿਹੜੇ ਆਪਣਾ ਪੱਖ ਦੇਣਾ ਚਾਹੁੰਦੇ ਹੋ, ਜਾਂ ਤਾਂ ਓਪਨ ਕਰ ਦਿਓ ਤੁਸੀਂ ਵੀ ਹਰੇਕ ਬੰਦੇ ਦਾ ਪੱਖ ਸੁਣਿਆ ਜਾਊਗਾ। ਜੇ ਪੋਟਾ ਹੁੰਦਾ ਤੇ ਜਗਵਿੰਦਰ ਪਟਿਆਲ ਅੱਜ ਦੀ ਤਰੀਕ 'ਚ ਪੋਟਾ ਦੇ ਵਿੱਚ ਜੇਲ੍ਹ ਦੇ ਵਿੱਚ ਹੁੰਦਾ।
ਜਦੋਂ ਇਹ ਇੰਟਰਵਿਊ ਨਸ਼ਰ ਹੋਇਆ ਤਾਂ ਬੜੀ ਰੌਲਾ ਪੈ ਗਿਆ। ਰੌਲਾ ਪੈਣ ਤੋਂ ਬਾਅਦ ਪੰਜਾਬ ਦੇ ਡੀਜੀਪੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਬੜੇ ਦਾਅਵੇ ਨਾਲ ਕਿਹਾ ਕਿ ਇਹ ਇੰਟਰਵਿਊ ਪੰਜਾਬ ਤੋਂ ਬਾਹਰ ਹੋਈ ਹੈ। ਤਾਂ ਇਹ ਡੀਜੀਪੀ ਪੰਜਾਬ ਦੀ ਫਿਰ ਹੁਣ ਕੀ ਉਹਨਾਂ ਤੇ, ਮਤਲਬ ਕਿ ਉਹਨਾਂ ਦੀ ਜ਼ਿੰਮੇਵਾਰੀ ਕੀ ਤੈਅ ਹੁੰਦੀ ਹੈ?
ਦੇਖੋ, ਡੀਜੀਪੀ ਪੰਜਾਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਬੀਤੇ 7 ਅਗਸਤ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਅਹਿਮ ਜਿਹੜੀ ਰਿਪੋਰਟ ਹੈ ਉਹ ਓਪਨ ਹੋਈ ਹੈ ਐਸਆਈਟੀ ਦੇ ਵੱਲੋਂ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਇੰਟਰਵਿਊ ਦੇ ਸੰਦਰਭ ਦੇ ਵਿੱਚ। ਲਾਰੈਂਸ ਬਿਸ਼ਨੋਈ ਦੀ ਜਿਹੜੀ ਜੇਲ੍ਹ ਇੰਟਰਵਿਊ ਹੈ, ਅਸੀਂ ਸਾਰੇ ਜਾਣਦੇ ਹਾਂ ਕਿ 2023 ਦੇ ਮਾਰਚ ਮਹੀਨੇ ਦੇ ਵਿੱਚ ਇਹ ਇੰਟਰਵਿਊ ਰਿਲੇ ਹੁੰਦੀ ਹੈ, ਜਦੋਂ ਕਿ ਸਿੱਧੂ ਮੂਸੇਵਾਲਾ ਦੀ ਬਰਸੀ ਮਨਾਈ ਜਾ ਰਹੀ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਉੱਤੇ ਇੱਕ ਕ੍ਰੈਕਡਾਊਨ ਪੰਜਾਬ ਪੁਲਿਸ ਦਾ ਚੱਲ ਰਿਹਾ ਸੀ। ਤਾਂ ਉਦੋਂ ਇੱਕ ਇੰਟਰਵਿਊ ਆਉਂਦੀ ਹੈ, ਤਾਂ ਉਹ ਇੰਟਰਵਿਊ ਦੇ ਉੱਤੇ ਬੀਤੇ ਸਾਲ ਦੇ ਦਸੰਬਰ ਮਹੀਨੇ ਦੇ ਵਿੱਚ ਇੱਕ ਹਾਈ ਕੋਰਟ ਦੇ ਵੱਲੋਂ ਸੁਓ ਮੋਟੋ ਲਿਆ ਜਾਂਦਾ ਇਸ ਗੱਲ ਨੂੰ ਕਹਿ ਕੇ ਕਿ ਜੇਲ੍ਹਾਂ ਦੇ ਵਿੱਚ ਜਿਹੜੀ ਮੋਬਾਈਲ ਫੋਨ ਮਿਲ ਰਹੇ ਨੇ, ਉਹਨਾਂ ਦੇ ਉੱਤੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ। ਉਹ ਗੱਲ ਚੱਲਦੇ ਚੱਲਦੇ ਇਸ ਇੰਟਰਵਿਊ ਤੱਕ ਪੁੱਜਦੀ ਹੈ ਤੇ ਹੁਣ ਅਨੂਪਿੰਦਰ ਗਰੇਵਾਲ, ਜਿਹੜੇ ਕਿ ਹਾਈ ਕੋਰਟ ਦੇ ਜੱਜ ਨੇ, ਉਹਨਾਂ ਦੀ ਆਧਾਰਿਤ ਡੀਬੀ ਦੇ ਵਿੱਚ ਇੱਕ ਐਸਆਈਟੀ ਦੀ ਰਿਪੋਰਟ ਫਾਈਲ ਹੋਈ ਹੈ। ਉਹ ਰਿਪੋਰਟ ਵੀ ਕਾਫੀ ਦੇਰ ਬਾਅਦ ਫਾਈਲ ਹੋਈ ਹੈ ਤੇ ਉਹਦੇ ਵਿੱਚ ਕਿਹਾ ਗਿਆ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੀ ਹੋਈ ਸੀ। ਤਾਂ ਜਦੋਂ ਕਿ ਜਿਸ ਦਿਨ ਇੰਟਰਵਿਊ ਹੋਈ ਸੀ, ਰਿਲੇ ਹੋਈ ਸੀ, ਤਾਂ ਉਸ ਤੋਂ ਹੀ ਉਸੇ ਦਿਨ ਜਾਂ ਉਸ ਤੋਂ ਅਗਲੇ ਦਿਨ ਪੰਜਾਬ ਦੇ ਡੀਜੀਪੀ ਨੇ ਇਹ ਗੱਲ ਕਹੀ ਸੀ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਇੰਟਰਵਿਊ ਪੰਜਾਬ ਤੋਂ ਬਾਹਰ ਹੋਇਆ ਹੈਗਾ। ਉਹਨਾਂ ਨੇ ਕੱਪੜਿਆਂ ਦੀ ਸ਼ਨਾਖਤ ਵੀ ਕਰਾਈ ਸੀ। ਤੇ ਆਪਾਂ ਇਹਨਾਂ ਸਾਰੇ ਨੁਕਤੇ ਤੇ ਗੱਲ ਕਰਦੇ ਹਾਂ ਕਿ ਇਹ ਗੱਲ ਜੇਲ੍ਹ ਪ੍ਰਬੰਧਾਂ ਨਾਲ ਜੁੜੀ ਹੋਈ ਹੈ, ਇਹ ਗੈਂਗਸਟਰਾਂ ਦੇ ਅਪਰਾਧਾਂ ਨਾਲ ਜੁੜੀ ਹੋਈ ਹੈ ਜਾਂ ਇਹਦੇ ਪਿੱਛੇ ਕੋਈ ਹੋਰ ਤਾਕਤਾਂ ਨੇ। ਸਾਡੇ ਨਾਲ ਸੀਨੀਅਰ ਐਡਵੋਕੇਟ ਨੇ ਜਸਪਾਲ ਸਿੰਘ ਜੀ ਮੰਝਪੁਰ। ਅਸੀਂ ਪਹਿਲਾਂ ਵੀ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ ਤੇ ਉਹ ਜੋ ਸਿੱਖ ਸੰਘਰਸ਼ ਦੇ ਵਿੱਚ ਜਿਹੜੇ ਲੋਕ ਸੰਘਰਸ਼ੀ ਨੇ, ਉਹਨਾਂ ਦੇ ਮੁਕੱਦਮੇ ਵੀ ਕਰਦੇ ਨੇ ਤੇ ਹੋਰ ਜਿਹੜੀ ਵੀ ਇਸ ਜਿਹੜੇ ਯੂਏਪੀਏ ਦੇ ਅੰਡਰ ਜਿਹੜੇ ਕੇਸਿਸ ਨੇ ਜ਼ਿਆਦਾਤਰ ਉਹ ਉਹਨਾਂ ਦੀ ਦੇਖਦੇ ਨੇ। ਜਗਤਾਰ ਸਿੰਘ ਜੱਗੀ ਜੌਹਲ ਉਹਨਾਂ ਦਾ ਮਾਮਲਾ ਹੋਵੇ ਜਾਂ ਹੋਰ ਮਾਮਲੇ ਹੋਣ, ਤਾਂ ਇਸੇ ਕਰਕੇ ਜੇਲ੍ਹ ਪ੍ਰਬੰਧਾਂ ਨੂੰ ਤੇ ਪੁਲਿਸ ਦੀ ਕਾਰਜਸ਼ੈਲੀ ਨੂੰ ਬਹੁਤ ਨੇੜਿਓਂ ਸਮਝਦੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀ ਵਾਹਿਗੁਰੂ ਖਾਲਸਾ।
ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਇੱਕ ਲਾਇਰ ਹੋ, ਅਸੀਂ ਤਾਂ ਜਰਨਲਿਸਟ ਹਾਂ, ਅਸੀਂ ਤਾਂ ਖਬਰ ਦੇਖਦੇ ਹਾਂ ਜੀ। ਤੁਸੀਂ ਜਦੋਂ ਇੱਕ ਲਾਇਰ ਦੀ ਨਜ਼ਰ 'ਚ, ਤੁਹਾਡਾ ਜੇਲ੍ਹਾਂ 'ਚ ਵੀ ਵਾਬਸਤਾ ਰਹਿੰਦਾ, ਤਾਂ ਇਹ ਜਿਹੜਾ ਸਾਰਾ ਕੁਝ ਹੁਣ ਆਇਆ ਕਿ ਪੰਜਾਬ 'ਚ ਇੰਟਰਵਿਊ ਹੋਈ ਹੈ, ਜਦੋਂ ਇੰਟਰਵਿਊ ਆਈ ਸੀ, ਉਦੋਂ ਤੋਂ ਲੈ ਕੇ ਜਿਹੜਾ ਸਾਰਾ ਕੁਝ ਚੱਲਿਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਇੱਕ ਵਕੀਲ ਦੇ ਨਜ਼ਰ ਤੋਂ?
ਦੇਖੋ, ਜਿਹੜੀ ਇੰਟਰਵਿਊ ਵਾਲੀ ਗੱਲ ਆਈ, ਲਾਰੈਂਸ ਦੀ ਜਿਹੜੀ ਇੰਟਰਵਿਊ ਆਈ ਹੈ, ਜਦੋਂ ਪਹਿਲੇ ਦਿਨ ਦੇਖੀ ਸੀ, ਮੇਰੀ ਫਸਟ ਆਬਜ਼ਰਵੇਸ਼ਨ ਸੀ ਵੀ ਇਹ ਖਰੜ ਸੀਆਈਏ ਜਿਹੜਾ ਸਟਾਫ ਹੈਗਾ, ਜਾਂ ਇਹਨੂੰ ਜੁਆਇੰਟ ਇੰਟਰੋਗੇਸ਼ਨ ਸੈਂਟਰ ਵੀ ਕਹਿੰਦੇ ਆ, ਕਿਉਂਕਿ ਮੈਂ ਉੱਥੇ ਇੱਕ ਦੋ ਵਾਰ ਗਿਆ ਹੋਇਆ ਆਪਣੇ ਕਲਾਇੰਟਸ ਨੂੰ ਮਿਲਣ, ਵੈਸੇ ਜੱਗੀ ਜੌਹਲ ਨੂੰ ਮਿਲਣ ਹੀ ਗਿਆ ਸੀ। ਉਦੋਂ ਦੇਖਿਆ ਹੋਇਆ ਵੀ ਇਹ ਉੱਥੋਂ ਦੇ ਕਮਰੇ ਜਿਹੇ ਲੱਗਦੇ ਆ, ਜਿੰਨਾ ਕੁ ਅੰਦਾਜ਼ਾ ਹੁੰਦਾ। ਕਿਉਂਕਿ ਜਿਹੜੀ ਇਹੋ ਜਿਹੀ ਕੋਈ ਫੋਨ ਮਿਲਣੇ ਜੇਲ੍ਹ ਚੋਂ ਇੱਕ ਡਿਫਰੈਂਟ ਗੱਲ ਹੈਗੀ ਆ, ਉਹ ਕਿਸੇ ਦੀ ਮਿਲੀ ਭੁਗਤ ਨਾਲ ਮਿਲਿਆ ਹੋ ਸਕਦਾ। ਜਿਹੜੀ ਇੱਕ ਬੰਦਾ ਟਰਾਂਸਪੋਰਟੇਸ਼ਨ ਦੇ ਦੌਰਾਨ ਜੁਆਇੰਟ ਇੰਟਰੋਗੇਸ਼ਨ ਸੈਂਟਰ 'ਚ ਜਾਂ ਸੀਆਈਏ ਸਟਾਫ ਦੇ ਵਿੱਚ ਰੱਖਿਆ ਹੋਇਆ, ਉਹਨੂੰ ਇੱਕ ਗਾਰਡ ਲੱਗੀ ਹੋਈ ਆ, ਜਿਹੜੇ ਹਾਈ ਪ੍ਰੋਫਾਈਲ ਕ੍ਰਿਮੀਨਲ ਹੁੰਦੇ ਰਿਕਾਰਡ ਵਾਲੇ ਬੰਦੇ, ਉਹਨਾਂ ਨਾਲ ਡੀਐਸਪੀ ਜਾਂ ਐਸਪੀ ਪੱਧਰ ਦਾ ਬੰਦਾ ਲੱਗਿਆ ਹੁੰਦਾ। ਫਿਰ ਡਿਊਰਿੰਗ ਟਰਾਂਸਪੋਰਟੇਸ਼ਨ ਰੋਕ ਕੇ ਇੱਕ ਇੰਟਰਵਿਊ ਕਰਨੀ, ਇੱਕ ਲੰਮਾ ਸਮਾਂ ਇੰਟਰਵਿਊ ਦਾ ਜਗ੍ਹਾ ਦੇਣੀ, ਉਸ ਟਾਈਮ ਉਹਨੂੰ ਕੋਈ ਹੱਥਕੜੀ ਨਹੀਂ ਹੈਗੀ, ਉਹਦੇ ਲਾਗੇ ਕੋਈ ਪੁਲਿਸ ਵਾਲਾ ਨਹੀਂ ਹੈਗਾ। ਤਾਂ ਸੋ ਇਹੀ ਆਉਂਦਾ ਵੀ ਇਹ ਇੱਕ ਵੱਡੇ ਪੱਧਰ ਦੇ ਉੱਤੇ ਕੋਈ ਸਟੇਟ ਜਾਂ ਸੈਂਟਰਲ ਏਜੰਸੀਆਂ ਦੀ ਮਿਲੀ ਭੁਗਤ ਦੇ ਨਾਲ ਹੀ ਹੋਇਆ। ਕੋਈ ਇਹ ਨਹੀਂ ਵੀ ਕਿਸੇ ਇੰਸਪੈਕਟਰ ਨੇ ਜਾਂ ਗਾਰਡ ਵਾਲੇ ਨੇ ਕਰ ਦਿੱਤਾ। ਕੋਈ ਵੀ ਗਾਰਡ ਵਾਲਾ ਇੰਨਾ ਰਿਸਕ ਨਹੀਂ ਲੈਂਦਾ ਆਪਣੇ ਤੌਰ ਦੇ ਉੱਤੇ। ਆਪਣੇ ਤੌਰ ਤੇ ਤਾਂ ਪਾਣੀ ਦੀ ਬੋਤਲ ਵੀ ਫੜਾਉਣੀ ਹੋਵੇ ਤਾਂ ਬਹੁਤ ਜ਼ਿਆਦਾ ਇਤਰਾਜ਼ ਕਰਦੇ ਆ ਉਹ ਵੀ ਤੁਸੀਂ ਪਾਣੀ ਦੀ ਬੋਤਲ ਖੋਲ੍ਹ ਕੇ ਦੋ ਘੁੱਟ ਪੀ ਕੇ ਦਿਓ। ਤੇ ਫੋਨ ਫੜਾਉਣਾ ਤੇ ਫੋਨ ਓਪਨਲੀ ਫੜਾ ਦੇਣਾ ਵੀ ਤੂੰ ਹੁਣ ਘੰਟਾ ਗੱਲਾਂ ਕਰੀ ਜਾ, ਉਹ ਇੱਕ ਵੱਡੇ ਲੈਵਲ ਦੀ ਜਿਹੜੀ ਆ ਉਹ ਦਖਲਅੰਦਾਜ਼ੀ ਤੋਂ ਬਿਨਾਂ ਕੋਈ ਪੁਲਿਸ ਵਾਲਾ ਆਪਣੇ ਤੌਰ ਤੇ ਏਡਾ ਵੱਡਾ ਰਿਸਕ ਨਹੀਂ। ਜਦੋਂ ਉਹਨੂੰ ਲੱਗਦਾ ਹੁੰਦਾ ਵੀ ਕੋਈ ਵੱਡੀ ਪੱਧਰ ਦੀ ਗੱਲ ਹੈਗੀ ਤਾਂ ਉਹ ਫਿਰ ਉਹ ਕਹਿੰਦੇ ਸਾਨੂੰ ਕੀ ਲੱਗੇ, ਜਦੋਂ ਐਸਐਸਪੀ ਨੇ ਜਾਂ ਆਈਜੀ ਨੇ ਜਾਂ ਡੀਜੀ ਜਾਂ ਹੋਮ ਸੈਕਟਰੀ ਲੈਵਲ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ, ਫਿਰ ਛੋਟੇ ਅਫਸਰ ਦੀ ਉਹਦੇ 'ਚ ਕੋਈ ਸੇ ਨਹੀਂ ਰਹਿੰਦੀ। ਤੇ ਜਿਹੜੀ ਇਹ ਇੰਟਰਵਿਊ ਹੈਗੀ, ਮੈਨੂੰ ਇਹ 'ਚ ਕਹਿਣ 'ਚ ਕੋਈ ਹਰਜ ਨਹੀਂ ਹੈਗਾ ਵੀ ਜਿਹਨੇ ਇੰਟਰਵਿਊ ਕੀਤੀ ਸੀ ਉਹ ਬੰਦਾ ਸੀਨ ਚੋਂ ਪਾਸੇ ਕਿਉਂ ਆ? ਉਹਨੇ ਕਿਹੜੇ ਨੰਬਰ ਤੋਂ ਕੀਤੀ ਸੀ? ਉਹਦੇ ਕੋਲ ਕਿਹੜਾ ਸਕਾਈਪ ਦੀ ਆਈਡੀ ਸੀ? ਲਾਰੈਂਸ ਬਿਸ਼ਨੋਈ ਨੇ ਕਿਹੜੀ ਸਕਾਈਪ ਆਈਡੀ ਵਰਤੀ ਸੀ? ਉਹ ਕਿਹਨੇ ਲਿੰਕ ਕੀਤੀ ਸੀ? ਉਹਨੂੰ ਫੋਨ ਕਿਹਨੇ ਦਿੱਤਾ ਸੀ? ਮੰਨ ਲਓ ਆਪਾਂ ਦੋਨੇ ਜਣੇ ਫੋਨ ਤੇ ਗੱਲ ਕਰ ਰਹੇ ਹਾਂ, ਤੁਹਾਡੇ ਤੇ ਇਤਰਾਜ਼ ਆ, ਮੈਨੂੰ ਕੋਈ ਪੁੱਛੇ ਹੀ ਨਾ ਵੀ ਜਸਪਾਲ ਸਿੰਘ, ਤੂੰ ਸ਼ਮਸ਼ੀਰ ਸਿੰਘ ਨਾਲ ਗੱਲ ਕੀਤੀ ਸੀ ਤੇ ਉਹ ਦੱਸ ਤੂੰ। ਫਿਰ ਮੈਂ ਸਿੱਧਾ ਕਹਿਣਾ, ਜੋਗਿੰਦਰ ਪਟਿਆਲ ਨੂੰ ਕੋਈ ਨਹੀਂ ਪੁੱਛਦਾ ਵੀ ਤੇਰਾ ਲਿੰਕ ਕਿਹਨੇ ਕਰਾਇਆ ਸੀ, ਤੂੰ ਫੋਨ ਦਿੱਤਾ ਸੀ, ਤੇਰਾ ਪਹਿਲਾ ਲਿੰਕ ਸੀ, ਤੇਰਾ ਮੌਕੇ ਤੇ ਲਿੰਕ ਕਰਾਇਆ ਜਾਂ ਤੇਰੇ ਤੇ ਕੋਈ ਪ੍ਰੈਸ਼ਰ ਸੀ ਵੀ ਤੂੰ ਇਹਦੀ ਇੰਟਰਵਿਊ ਕਰ, ਜਾਂ ਤੇਰਾ ਅੱਜ ਵੀ ਲਿੰਕ ਹੈਗਾ। ਸੋ ਨਾ ਹਾਈ ਕੋਰਟ ਦੇ ਆਰਡਰ ਦੇ ਵਿੱਚ, ਨਾ ਕੋਈ ਵਕੀਲ, ਨਾ ਕੋਈ ਮੀਡੀਆ ਇਹ ਨਹੀਂ ਕਹਿ ਰਿਹਾ ਵੀ ਜੋਗਿੰਦਰ ਪਟਿਆਲ ਨੂੰ ਪੁੱਛ ਲਓ ਭਾਈ ਵੀ ਤੇਰੀ ਲਾਰੈਂਸ ਦੇ ਨਾਲ ਇੰਟਰਵਿਊ ਕਿਹਨੇ ਫੈਸਿਲਿਟੇਟ ਕੀਤੀ ਸੀ, ਜਾਂ ਤੂੰ ਆਪਣੇ ਲੈਵਲ ਤੇ ਕੀਤੀ ਸੀ, ਜਾਂ ਤੂੰ ਕਿਸੇ ਏਜੰਸੀ ਦੇ ਦਬਾਅ ਥੱਲੇ ਇਹ ਗੱਲ ਕੀਤੀ ਸੀ? ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਕਿ ਸਾਲ ਬਾਅਦ, 1.5 ਸਾਲ ਬਾਅਦ ਸਿੱਟ ਨੇ ਲਿਆਂਦੀਆਂ, ਤੇ ਪਹਿਲੇ ਦਿਨ ਹੀ ਜਗਵਿੰਦਰ ਪਟਿਆਲ ਨੂੰ ਪੁੱਛ ਲੈਂਦਾ ਡੀਜੀਪੀ ਵੀ ਹਾਂ ਭਾਈ ਤੂੰ ਕਿੱਥੋਂ ਕੀਤੀ ਸੀ ਤੇ ਉਹ ਕਿੱਥੇ ਸੀਗਾ, ਤੇ ਦੂਜੇ ਇੰਟਰਵਿਊ ਤਾਂ ਦੂਜੇ ਦਿਨ ਹੀ ਪਤਾ ਲੱਗ ਜਾਣਾ ਚਾਹੀਦਾ ਸੀਗਾ। ਮੰਨ ਲਓ ਮੈਂ ਵਕੀਲ ਹਾਂ, ਮੈਂ ਭਾਈ ਜਗਤਾਰ ਸਿੰਘ ਹਵਾਰਾ ਜਾਂ ਆਪਣੇ ਕਲਾਇੰਟਸ ਦੇ ਨਾਲ ਵੀਡੀਓ ਕਾਨਫਰੈਂਸਿੰਗ ਮੁਲਾਕਾਤ ਕਰਦਾ ਹੈਗਾ ਤਿਹਾੜ ਜੇਲ੍ਹ, ਹੁਣ ਕਾਫੀ ਚਿਰ ਹੋ ਗਿਆ ਕੀਤੀ ਨਹੀਂ, ਮੈਂ ਉਹਨੂੰ ਰਿਕਾਰਡ ਕਰ ਲਵਾਂ, ਮੈਂ ਰਿਕਾਰਡ ਕਰਕੇ ਉਹ ਜੋ ਬੋਲ ਹੈ ਜਾਰੀ ਕਰ ਦੇਵਾਂ ਮੀਡੀਆ 'ਚ, ਕੀ ਮੀਡੀਆ ਜਾਂ ਪੁਲਿਸ ਮੇਰੇ ਕੋਲ ਨਹੀਂ ਆਊਗੀ ਵੀ ਤੂੰ ਬਈ ਦੱਸ ਜਗਤਾਰ ਸਿੰਘ ਨਾਲ ਇਹ ਗੱਲ ਕਿਵੇਂ ਬਾਹਰ ਆਈ, ਜਗਤਾਰ ਸਿੰਘ ਹਵਾਰਾ ਕੁਝ ਬੋਲ ਰਿਹਾ? ਚਲੋ ਮੈਂ ਇਹ ਨਹੀਂ ਕੀਤਾ, ਮੈਂ ਫੋਰ ਐਗਜ਼ਾਮਪਲ ਦੱਸ ਰਿਹਾ ਵੀ ਭਾਈ ਜਗਤਾਰ ਸਿੰਘ ਹਵਾਰਾ ਕੁਝ ਬੋਲਣ ਮੇਰੀ ਵੀਸੀ ਮੁਲਾਕਾਤ 'ਚ, ਮੈਂ ਉਹ ਰਿਕਾਰਡ ਕਰਕੇ ਜਾਰੀ ਕਰ ਦੇਵਾਂ ਮੀਡੀਆ 'ਚ, ਤੇ ਮੇਰੇ ਕੋਲ ਕੋਈ ਨਹੀਂ ਆਊਗਾ ਵੀ ਹਾਂ ਬਈ ਤੂੰ ਕਿਵੇਂ ਜਾਰੀ ਕਰ ਰਿਹਾ, ਤੇਰੇ ਕੋਲ ਕਿੱਥੋਂ ਆਈ? ਸੋ ਮੇਰਾ ਸਵਾਲ ਇਹੀ ਆ ਵੀ ਕੋਈ ਵੀ ਮੀਡੀਆ, ਕੋਈ ਵੀ ਡੀਜੀਪੀ, ਕੋਈ ਏਜੰਸੀ, ਕੋਈ ਹਾਈ ਕੋਰਟ, ਜਗਵਿੰਦਰ ਪਟਿਆਲ ਨੂੰ ਪੁੱਛੋ, ਉਹਨੂੰ ਬਿਠਾ ਕੇ ਕੁਰਸੀ ਤੇ ਵੀ ਤੇਰਾ ਕੀ ਲਿੰਕ ਸੀ, ਕਿਵੇਂ ਤੂੰ ਕੀਤੀ ਹੈ। ਸੋ ਇਹ ਅਜੇ ਤੱਕ ਵੀ ਸਵਾਲੀਆ
ਠੀਕ। ਹਾਂ, ਤੁਸੀਂ ਮਤਲਬ ਕਿ ਜਿਵੇਂ ਉਹ ਪਾਰਟਿਕੂਲਰ ਜਿਹੜੇ ਜਰਨਲਿਸਟ ਨੇ, ਤੁਸੀਂ ਉਹਨਾਂ ਦੇ ਸਵਾਲ ਚੁੱਕ ਰਹੇ ਹੋ, ਬਟ ਜਦੋਂ ਇਹ ਇੰਟਰਵਿਊ ਰਿਲੀਜ਼ ਹੋਇਆ ਸੀ ਉਦੋਂ ਵੀ ਇਹ ਰੌਲਾ ਪਿਆ ਸੀ, ਤਾਂ ਉਦੋਂ ਉਹਨਾਂ ਦੇ ਚੈਨਲ ਵੱਲੋਂ ਜਾਂ ਉਹਨਾਂ ਦੇ ਵੱਲੋਂ ਇੱਕ ਟਵੀਟ ਆਇਆ ਸੀਗਾ। ਉਹਨਾਂ ਦਾ ਇਹ ਗੱਲ ਕਹਿਣ ਦੇ ਸੀਗਾ ਕਿ ਅਸੀਂ ਤਾਂ ਉਹਨਾਂ ਦਾ ਪੱਖ ਲੈਣਾ ਸੀ, ਇਨਵੈਸਟੀਗੇਟਿਵ ਜਿਹੜੀ ਜਰਨਲਿਜ਼ਮ ਆ ਉਹਦਾ ਇੱਕ ਪੱਖ ਹੈ ਕਿ ਅਸੀਂ ਉਹਨਾਂ ਦਾ ਜਦੋਂ ਦੂਜੇ ਪਾਸੇ ਉਹਨਾਂ ਦੇ ਬਾਰੇ ਸਾਰੀ ਗੱਲ ਹੋ ਰਹੀ ਸੀ, ਇੰਟਰਵਿਊ 'ਚ ਵੀ ਇਹੀ ਗੱਲ ਕਹੀ ਗਈ ਹੈ ਵੀ ਤੁਹਾਡੇ ਬਾਰੇ ਬੜਾ ਕੁਝ ਬੋਲਿਆ ਜਾ ਰਿਹਾ, ਵੀ ਤੁਸੀਂ ਆਪਣਾ ਪੱਖ ਦਿਓ। ਤੇ ਜਦੋਂ ਕੋਈ ਬੰਦਾ ਜੇਲ੍ਹ 'ਚ ਹੁੰਦਾ ਜੀ, ਉਹਦੇ ਵਿੱਚ ਉਹਦਾ ਪੱਖ ਉਹਦਾ ਵਕੀਲ ਰੱਖਦਾ ਜਾਂ ਉਹ ਪੱਤਰਕਾਰਾਂ ਰਾਹੀਂ ਆ ਜਾਂਦਾ?
ਏਦਾਂ ਹੀ ਪੱਖ ਲੈਣੇ ਆ ਤੇ ਬਹੁਤ ਬੰਦੇ ਪੱਖ ਦੇਣ ਨੂੰ ਬੈਠੇ ਆ, ਸਾਰਿਆਂ ਦੇ ਪੱਖ ਲਓ, ਇੱਕ ਬੰਦੇ ਖਾਸ ਆਇਡੈਂਟੀਟੀ ਦਾ ਤੁਸੀਂ ਕਿਉਂ ਪੱਖ ਲੈ ਰਹੇ ਹੋ? ਹੋਰ ਬਹੁਤ ਸਾਰੇ ਬੰਦੇ ਆ, ਮੈਂ 50 ਬੰਦੇ ਦੱਸ ਦਿੰਦਾ ਜਿਹੜੇ ਆਪਣਾ ਪੱਖ ਦੇਣਾ ਚਾਹੁੰਦੇ ਹੋ। ਜਾਂ ਤਾਂ ਓਪਨ ਕਰ ਦਿਓ ਤੁਸੀਂ ਵੀ ਹਰੇਕ ਬੰਦੇ ਦਾ ਪੱਖ ਸੁਣਿਆ ਜਾਊਗਾ। ਇੱਕ ਖਾਸ ਬੰਦੇ ਦਾ ਇੱਕ ਖਾਸ ਮੌਕੇ ਦੇ ਉੱਤੇ ਪੱਖ ਲੈ ਰਹੇ ਹੋ ਤੁਸੀਂ ਤੇ ਉਹਨੂੰ ਇਨਵੈਸਟੀਗੇਟਿੰਗ ਉਹ ਜਰਨਲਿਜ਼ਮ ਕਹਿ ਰਹੇ ਹੋ। ਤੇ ਜੇ ਪੋਟਾ ਹੁੰਦਾ ਤੇ ਹੁਣ ਨੂੰ ਤਾਂ ਪੋਟਾ ਦੇ ਤਹਿਤ ਵੀ ਜਿਹੜਾ ਉਹ ਪੱਤਰਕਾਰਾਂ ਨੂੰ ਵੀ ਪ੍ਰੋਸੀਕਿਊਟ ਕੀਤਾ ਜਾ ਸਕਦਾ ਸੀਗਾ। ਇਹਨਾਂ ਨੇ ਭਾਵੇਂ ਕਦੀ ਕੀਤਾ ਨਹੀਂ ਇਹੋ ਜਿਹੇ ਕਾਲੇ ਕਾਨੂੰਨਾਂ ਦਾ ਵਿਰੋਧ, ਪਰ ਜੇ ਪੋਟਾ ਹੁੰਦਾ ਤੇ ਜਗਵਿੰਦਰ ਪਟਿਆਲ ਅੱਜ ਦੀ ਤਰੀਕ 'ਚ ਪੋਟਾ ਦੇ ਵਿੱਚ ਜੇਲ੍ਹ ਦੇ ਵਿੱਚ ਹੁੰਦਾ। ਤੇ ਪਰ ਪੱਖ ਲੈਣ ਦੀ ਜਿਹੜੀ ਗੱਲ ਹੈ ਕਿ ਫਿਰ ਸਾਰਿਆਂ ਦਾ ਪੱਖ ਲੈਣਾ ਚਾਹੀਦਾ, ਇੱਕ ਬੰਦੇ ਦਾ, ਇੱਕ ਖਾਸ ਕਮਿਊਨਿਟੀ, ਇੱਕ ਖਾਸ ਲਿੰਕ ਦਾ ਨਹੀਂ ਪੱਖ ਲੈਣਾ ਚਾਹੀਦਾ। ਫਿਰ ਸਾਰਿਆਂ ਦਾ ਪੱਖ ਲਓ, ਭਾਈ ਜਗਤਾਰ ਸਿੰਘ ਹਵਾਰਾ ਦਾ ਵੀ ਪੱਖ ਲਓ, ਭਾਈ ਭਿਓਰੇ ਦਾ, ਤਾਰੇ ਦਾ, ਜੱਗੀ ਜੌਹਲ, ਸਾਰੇ ਆਪਣਾ ਪੱਖ ਦੇਣਾ ਚਾਹੁੰਦੇ ਆ, ਸਾਰਿਆਂ ਦਾ ਪੱਖ ਕਿਉਂ ਨਹੀਂ ਲਿਆ ਜਾਂਦਾ? ਫਿਰ ਸਟੇਟ